ਡਾਕਟਰ ਸਾਹਿਬ, ਜੇ ਇਦਾਂ ਦੇ ਨੁਸਖੇ ਫਾਰਮੂਲਿਆਂ ਨਾਲ ਦਰਦ ਭੱਜਦੇ ਹੁੰਦੇ, ਮਾਫੀ ਚਾਹੁੰਦਾ ਮੈਂ ਤੁਹਾਨੂੰ ਸਵਾਲ ਕਰਨ ਲੱਗਿਆ, ਤੇ ਫਿਰ ਇੰਨੀਆਂ ਪੇਨ ਕਿਲਰਾਂ ਕਾਹਦੇ ਵਾਸਤੇ ਬਣੀਆਂ?
ਭੱਜਦੇ ਹੀ ਅਸਲ 'ਚ ਇਹਨਾਂ ਚੀਜ਼ਾਂ ਨਾਲ ਨੇ। ਪੇਨ ਕਿਲਰ ਦਾ ਮਤਲਬ ਕੀ ਕਿ ਪੇਨ ਨੂੰ ਕਿਲ ਕਰ ਦੇਣਾ। ਪੇਨ ਹੀ ਕਿਲ ਕਰਨੀ ਹੈ ਨਾ, ਅੰਦਰ ਰੋਗ ਤਾਂ ਨਹੀਂ ਜਾਏਗਾ ਨਾ ਉਹਦੇ ਨਾਲ।
ਜਿਸ ਸ਼ਖਸ ਨੇ ਵੀਡੀਓ ਦੇਖ ਲਈ, ਉਸ ਬੰਦੇ ਨੂੰ ਪੇਨ ਕਿਲਰ ਸਾਰੀ ਜ਼ਿੰਦਗੀ ਖਾਣ ਦੀ ਮੈਨੂੰ ਨਹੀਂ ਲੱਗਦਾ ਕਿ ਕਦੇ ਜ਼ਰੂਰਤ ਪਏਗੀ।
ਸਟ੍ਰੈਸ ਲੈਵਲ ਹੈ, ਸਾਡਾ ਖਾਣ ਪੀਣ ਹੈ, ਦੋ ਹੀ ਚੀਜ਼ਾਂ ਨੇ ਜਿਹਦੇ ਕਰਕੇ ਕੀ ਹੋਊਗਾ ਕਿ ਤੁਹਾਡਾ ਜਿਹੜਾ ਬਲੱਡ ਦਾ ਪੀਐਚ ਲੈਵਲ ਹੈ ਉਹ ਵਿਗੜਨਾ ਸਟਾਰਟ।
ਉਹ ਕੀ ਹੁੰਦਾ?
ਸਾਡਾ ਬਲੱਡ ਦਾ ਪੀਐਚ ਲੈਵਲ ਵੀ ਹੁੰਦਾ, ਪਾਣੀ ਦਾ ਪੀਐਚ ਲੈਵਲ ਵੀ ਹੁੰਦਾ, ਉਹ ਹੁੰਦਾ 7.4 ਆਪਟੀਮਲ, ਇਹ ਨਾ ਹੋਣਾ ਚਾਹੀਦਾ। ਕਿਉਂਕਿ ਸਾਹਿਬ ਉਹ 5 ਪੁਆਇੰਟ ਤੇ ਆ ਗਿਆ ਨਾ, ਬੰਦਾ ਜਿੰਦਾ ਨਹੀਂ ਰਹਿ ਸਕਦਾ।
ਸਭ ਬਸ ਕਰੋ, ਤੁਸੀਂ ਕਿਉਂ ਡਰਾ ਰਹੇ ਹੋ?
ਇਸ ਤੇਲ ਨੂੰ ਚੰਗੀ ਤਰ੍ਹਾਂ ਉਬਾਲਣਾ, ਜਦੋਂ ਬਲੈਕ ਹੋ ਜੇ, ਕਾਲਾ ਕਾਲਾ ਹੋ ਕੇ ਸਭ ਇਹ ਚੀਜ਼ਾਂ ਉੱਪਰ ਤੈਰਨ ਲੱਗ ਜਾਣ, ਸਮਝੋ ਤੁਹਾਡਾ ਤੇਲ ਤਿਆਰ ਹੋ ਗਿਆ। ਉਹਨੂੰ ਉਤਾਰ ਲਓ, ਛਾਣ ਲਓ, ਰੱਖ ਲਓ ਤੇ ਉਹਨੂੰ ਯੂਜ਼ ਕਰੋ।
ਪੇਨ ਕਿਲਰ ਤੋਂ ਕੰਮ ਪਹਿਲਾਂ ਕਰੂਗਾ ਇਹ?
ਪੇਨ ਕਿਲਰ ਤੋਂ ਪਹਿਲੇ ਕੰਮ ਕਰੇਗਾ ਜੀ। ਇਹ 2 ਮਿੰਟ ਦੀ ਖੇਡ ਹੈ ਸਾਰੀ, ਨਾਲ ਦੀ ਨਾਲ ਪੇਨ ਅੱਧੀ।
2 ਮਿੰਟਾਂ 'ਚ?
ਹਾਂ, ਤੁਹਾਡੀ ਗੋਲੀ ਲੈਣ ਦੀ ਤੁਹਾਨੂੰ ਲੋੜ ਬਿਲਕੁਲ ਨਹੀਂ ਪਏਗੀ।
ਸਭ ਬਹੁਤ ਵਾਰ ਦਰਦ ਤਾਂ ਇਦਾਂ ਦਾ ਹੁੰਦਾ ਜਿਵੇਂ ਕਿਸੇ ਨੇ ਭਰਿੰਡ ਨੇ ਡੰਗ ਮਾਰਿਆ ਹੁੰਦਾ ਜਾਂ ਕਦੇ ਬਿੱਛੂ ਡੰਗ ਮਾਰ ਗਿਆ, ਇੰਨਾ ਜ਼ਿਆਦਾ ਭਿਆਨਕ ਦਰਦ ਹੁੰਦਾ। ਫਿਰ ਉਹ ਭਿਆਨਕ ਦਰਦਾਂ ਦੇ ਵਿੱਚ ਵੀ ਇਹ ਤੁਹਾਡਾ ਫਾਰਮੂਲਾ ਕੰਮ ਕਰੂਗਾ?
ਅਗਰ ਇਸ ਕੰਬੀਨੇਸ਼ਨ ਦੇ ਨਾਲ ਇਹਨੂੰ ਮਿਲਾ ਦਈਏ ਤਾਂ ਇਹ ਸੋਨੇ ਤੇ ਸੁਹਾਗਾ ਹੋ ਜਾਂਦਾ ਹੈ।
ਜਿਨ੍ਹਾਂ ਕੋਲ ਟਾਈਮ ਨਹੀਂ ਹੈ ਨੁਸਖਾ ਕਿੰਨੇ ਦਿਨਾਂ 'ਚ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦੇ ਨੇ?
ਨਹੀਂ ਹੈਗਾ। 4 ਖੁਰਾਕਾਂ 'ਚ।
ਇਹ ਤੁਹਾਡਾ ਨੁਸਖਾ ਫਾਰਮੂਲਾ ਜਾਂ ਜਿਹੜੇ ਤੁਹਾਡੇ ਜੋੜ ਐਕਸ ਵਾਲੇ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੋਏ ਨੇ, ਸਿੱਧਾ ਸਿੱਧਾ ਜਵਾਬ ਇਹ ਚਾਹੀਦਾ ਕਿ ਆਪਰੇਸ਼ਨ ਤੋਂ ਬਚਾਇਆ ਜਾ ਸਕਦਾ ਹੈ?
100% ਬਚਾਇਆ ਜਾ ਸਕਦਾ ਹੈ।
100%?
ਹਾਂ, ਜਦੋਂ ਬੋਨ ਵੀਕ ਹੋਣੀ ਸਟਾਰਟ ਹੋਈ, ਹੱਡੀ ਵੀਕ ਹੋਣੀ ਸਟਾਰਟ ਹੋਈ, ਉਸ ਤੋਂ ਬਾਅਦ ਸਭ ਤੋਂ ਜਿਹੜੀ ਪਹਿਲੀ ਚੀਜ਼ ਆਏਗੀ ਉਹ ਆਏਗੀ ਆਸਟੀਓਪੀਨੀਆ। ਇਹ ਸ਼ੁਰੂਆਤੀ ਜਿਹੜੀ ਚੀਜ਼ ਹੁੰਦੀ ਹੈ ਤੁਹਾਡੇ ਜੋੜਾਂ ਦਰਦਾਂ ਵੱਲ ਵਧਣ ਦੀ।
ਤੁਸੀਂ ਤਾਂ ਚਲੋ ਪਛਾਣ ਲਿਆ, ਤੁਸੀਂ ਤਾਂ ਕਹਿ ਵੀ ਦਿੱਤਾ ਓਸਟੋਪੀਨੀਆ। ਇੱਕ ਆਮ ਬੰਦਾ ਜਿਹੜਾ ਸਾਡੀ ਵੀਡੀਓ ਦੇਖ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੇ ਵੀ ਮੈਂ ਓਸਟੋਪੀਨੀਆ ਦਾ ਹੁਣ ਸ਼ਿਕਾਰ ਹੋਣ ਜਾ ਰਿਹਾ?
ਜਦੋਂ ਪੌੜੀਆਂ ਚੜ੍ਹ ਰਿਹਾ ਤਾਂ ਟੰਗਾਂ ਜਵਾਬ ਦੇਣਗੀਆਂ, ਲੱਤਾਂ ਹੁੰਦੀਆਂ ਥੋੜ੍ਹੀ ਥੋੜ੍ਹੀ ਐਂ ਲੱਗਣਗੀਆਂ ਵੀ ਯਾਰ ਮੈਂ ਹੌਲੀ ਚੜ੍ਹ ਲਾਂ, ਤੇਜ਼ ਹਾਂ ਭੱਜ ਕੇ ਨਹੀਂ ਚੜ੍ਹ ਸਕੇਗਾ ਉਹ। ਬਿੱਛੂ ਵਰਗਾ ਡੰਗ ਵੱਜਣਾ ਸਟਾਰਟ ਹੋਏਗਾ। ਉਸ ਤੋਂ ਬਾਅਦ ਕੀ ਹੁੰਦਾ, ਉਹਨੂੰ ਸਟ੍ਰੈਸ ਬਣਨ ਲੱਗ ਗਿਆ ਵਿਟਾਮਿਨ ਡੀ ਘਟਣ ਕਰਕੇ। ਜੇ ਮੰਨ ਲਓ ਉਹਨੇ ਨਹੀਂ ਇਹਨੂੰ ਧਿਆਨ ਦਿੱਤਾ ਇਹਦੇ ਤੇ, ਆਸਟੋਪੀਨੀਆ ਤੋਂ ਵੱਧ ਵੱਧ ਕੇ ਫਿਰ ਇਹ ਗੱਲ ਆਸਟੀਓਪੋਰੋਸਿਸ ਤੱਕ ਚਲੀ ਜਾਏਗੀ। ਉਦੋਂ ਹੱਡੀਆਂ ਦਾ ਖੁਰਨਾ ਸਟਾਰਟ ਹੋ ਜਾਏਗਾ, ਫਿਰ ਤੁਸੀਂ ਡਿਪੈਂਡ ਹੋ ਜਾਓਗੇ। ਕਦੀ ਟਾਇਲਟ ਕੋਈ ਕਰਵਾ ਰਿਹਾ ਤੁਹਾਨੂੰ, ਕੋਈ ਬਾਥਰੂਮ ਲੈ ਕੇ ਜਾ ਰਿਹਾ, ਜਾਂ ਤਾਂ ਵਾਕਰ ਨਾਲ ਚੱਲੋਗੇ, ਜੋੜ ਟੇਢੇ ਹੋਣਗੇ, ਤੁਹਾਨੂੰ ਰੂਮੇਟਾਇਡ ਆਰਥਰਾਈਟਿਸ ਹੈ, ਗਠੀਆ ਹੈਗਾ, ਜਾਂ ਯੂਰਿਕ ਐਸਿਡ ਵਧਣ ਲੱਗ ਜਾਏਗਾ।
ਤੁਸੀਂ ਕਿਹੜੀ ਕੈਟਾਗਰੀ ਬਣਾਈ ਹੋਈ ਹੈ ਜਿਹੜੇ ਮਰੀਜ਼ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਕਹਿੰਦੇ ਵੀ ਆਹ ਚੀਜ਼ਾਂ ਗਲਤ ਨੇ?
ਪਰੌਂਠੇ ਖਾ ਲਏ ਨੇ ਅਸੀਂ, ਠੀਕ ਹੈ, ਨਾਲ ਦਹੀਂ ਲੈ ਲਈ, ਨਾਲ ਅਸੀਂ ਚਾਹ ਪੀ ਲਈ ਹੈ, ਸਭ ਤੋਂ ਗਲਤ ਕੰਮ।
ਅਸੀਂ ਪਰੌਂਠੇ ਖਾਂਦੇ ਆ ਦਹੀਂ ਨਾਲ, ਤੇ ਉਸ ਤੋਂ ਬਾਅਦ ਜਦੋਂ ਤੱਕ ਅਸੀਂ ਚਾਹ ਨਾ ਪੀਏ ਜਦੋਂ ਤੱਕ ਤਾਂ ਸਵਾਦ ਹੀ ਨਹੀਂ ਆਉਂਦਾ ਜੀ।
ਨਹੀਂ, ਫਿਰ ਇਹੀ ਗੱਲ ਹੈ ਨਾ, ਤਾਂ ਹੀ ਤਾਂ ਮੋਟਾਪਾ ਵੱਧ ਰਿਹਾ ਨਾ। ਤੁਸੀਂ ਹਰ ਰੋਜ਼ ਹੀ, ਕਹਿਣ ਦਾ ਮਤਲਬ ਹੈ ਵੀ ਥੋੜ੍ਹਾ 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 ਬੋਡੀ ਨੂੰ ਵਿਗਾੜਨਾ ਸ਼ੁਰੂ ਕਰ ਰੱਖਿਆ ਹੋਇਆ।
ਬੇਬੇ ਦੇ ਗੋਡੇ ਤੇ ਬਾਪੂ ਦੇ ਮੋਢੇ ਇਸ ਵੇਲੇ ਲਗਭਗ ਲਗਭਗ ਹਰ ਘਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਬਾਪੂ ਜੀ ਦੇ ਕਦੇ ਕਿਤੇ ਦਰਦ ਹੋ ਰਿਹਾ ਹੈ, ਬੇਬੇ ਜੀ ਦੇ ਕਿਤੇ ਕਿਤੇ ਦਰਦ ਹੋ ਰਿਹਾ ਹੈ। ਈਵਨ ਕਿ ਬੱਚੇ ਤੇ ਜਵਾਨ ਜਿਹੜੇ ਵਰਗ ਹੈਗਾ, ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਕੋਈ ਸ਼ਖਸ ਮੈਨੂੰ ਨਹੀਂ ਲੱਗਦਾ ਕਿ ਕਿਸੇ ਘਰ ਦੇ ਵਿੱਚ ਇਦਾਂ ਦਾ ਹੋਵੇ ਜਿਹਨੂੰ ਕਦੇ ਕੋਈ ਦਰਦ ਮਹਿਸੂਸ ਨਾ ਹੋਇਆ ਹੋਵੇ ਜਾਂ ਉਸ ਨੇ ਕੋਈ ਪੇਨ ਕਿਲਰ ਨਾ ਖਾਧੀ ਹੋਵੇ। ਸਤਿ ਸ਼੍ਰੀ ਅਕਾਲ ਜੀ, haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਮੇਰੇ ਨਾਲ ਨੇ ਡਾਕਟਰ ਗੁਰਮੀਤ ਸਿੰਘ, ਜੜੀ ਬੂਟੇ ਨਾਲ ਗੱਲਬਾਤ ਕਰਨ ਵਾਲੇ vaid, ਜਿਹੜੇ ਕਿ ਬਹੁਤ ਅਸੀਂ ਕਹਿ ਲਈਏ ਕਿ ਮਾਹਰਤਾ ਉਹਨਾਂ ਨੂੰ ਹਾਸਿਲ ਹੈ। ਅੱਜ ਉਹ ਸਾਡੇ ਨਾਲ ਇੱਕ ਅਜਿਹਾ ਕ੍ਰਾਂਤੀਕਾਰੀ ਨੁਸਖਾ ਫਾਰਮੂਲਾ ਸ਼ੇਅਰ ਕਰਨ ਵਾਲੇ ਨੇ ਜਿਸ ਤੋਂ ਬਾਅਦ ਤੁਹਾਡੇ ਦਰਦ ਹਾਏ ਹਾਏ, ਤੁਸੀਂ ਦਰਦਾਂ ਨਾਲ ਹਾਏ ਹਾਏ ਨਹੀਂ ਕਹੋਗੇ, ਤੁਸੀਂ ਦਰਦਾਂ ਨੂੰ ਬਾਏ ਬਾਏ ਕਰ ਦਿਓਗੇ। ਕ੍ਰਾਂਤੀਕਾਰੀ ਨੁਸਖਾ ਦੇਖੋ, ਨੁਸਖਾ ਵੀ ਸਾਡੀ ਰਸੋਈ ਦੇ ਵਿੱਚੋਂ ਹੀ ਆਉਣਾ ਹੈ। ਆਮ ਸਾਡੀ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਸਾਡੇ ਪਈਆਂ ਹੁੰਦੀਆਂ ਨੇ, ਮੁਫਤ ਦੇ ਵਿੱਚ ਨੁਸਖਾ ਮਿਲੇਗਾ, ਕੋਈ ਪੈਸਾ ਤੁਹਾਡਾ ਜਿਹੜਾ ਨਹੀਂ ਲੱਗੇਗਾ। ਰਸੋਈ ਦੀ ਆਈਟਮਾਂ ਦੇ ਨਾਲ ਅੱਜ ਦਰਦਾਂ ਨੂੰ ਅਸੀਂ ਭਜਾਉਣ ਵਾਲੇ ਹਾਂ। ਸਵਾਗਤ ਕਰ ਲੈਂਦੇ ਹਾਂ, ਬੜੀ ਵਧੀਆ ਵੀਡੀਓ ਬਣਨ ਵਾਲੀ ਹੈ। ਜਿਸ ਸ਼ਖਸ ਨੇ ਵੀਡੀਓ ਦੇਖ ਲਈ ਉਸ ਬੰਦੇ ਨੂੰ ਪੇਨ ਕਿਲਰ ਸਾਰੀ ਜ਼ਿੰਦਗੀ ਖਾਣ ਦੀ ਮੈਨੂੰ ਨਹੀਂ ਲੱਗਦਾ ਕਿ ਕਦੇ ਜ਼ਰੂਰਤ ਪਏਗੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ haqeeqat TV punjabi ਤੇ।
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਤੇ ਹਕੀਕਤ ਟੀਵੀ ਦੇਖ ਰਹੇ ਸਾਰੇ ਮੇਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬੜੇ ਲੰਮੇ ਬਾਅਦ ਤੁਸੀਂ ਅੱਜ ਸਾਡੇ ਰੂਬਰੂ ਹੋ ਰਹੇ ਹੋ, ਦਰਸ਼ਕ ਬਹੁਤ ਮਿਸ ਕਰਦੇ ਰਹੇ ਤੁਹਾਨੂੰ।
ਹਾਂ ਨਹੀਂ ਕੋਈ ਨਹੀਂ ਜੀ, ਆਪਾਂ ਹਮੇਸ਼ਾ ਵੈਸੇ ਹੁੰਦੇ ਹੀ ਰਹਿੰਦੇ ਹਾਂ, ਮੈਮ ਤਾਂ ਅਕਸਰ ਹੀ ਹੁੰਦੇ ਰਹਿੰਦੇ ਨੇ ਤੇ ਕੋਈ ਨਹੀਂ, ਆਪਾਂ ਵੀ ਕੰਟੀਨਿਊ ਹੋ ਰਹੇ ਹਾਂ ਅੱਜ ਕੱਲ੍ਹ। ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਸੀਂ ਸਾਡੇ ਦਰਸ਼ਕਾਂ ਨੂੰ ਦੇਣ ਵਾਲੇ ਹੋ, ਦਰਦਾਂ ਨੂੰ ਹਾਏ ਹਾਏ ਕਰਦੇ ਨਹੀਂ, ਦਰਦਾਂ ਨੂੰ ਬਾਏ ਬਾਏ ਕਰਦੇ ਮਿਲੋਗੇ ਕੁਝ ਹੀ ਘੰਟਿਆਂ ਬਾਅਦ। ਇਸ ਤਰ੍ਹਾਂ ਦਾ ਕਿਹੜਾ ਨੁਸਖਾ ਤੁਸੀਂ ਇੱਕ ਵਾਰ ਦੇਖ ਵੀ ਲਓ। ਇੱਥੇ ਡਾਕਟਰ ਸਾਹਿਬ ਨੇ ਸੁੰਡ ਰੱਖਿਆ ਹੈ, ਲਸਣ ਹੈਗਾ, ਅਜਵੈਨ ਹੈ, ਮੇਥੀ ਦਾਣਾ ਹੈ ਤੇ ਤੇਲ ਬੜਾ ਖਾਸ ਹੈ, ਪੁੱਛਾਂਗੇ ਕਿਸ ਚੀਜ਼ ਦਾ ਹੈ, ਤੇ ਇਹ ਬੀਜ ਵੀ ਪਤਾ ਨਹੀਂ ਹੈ ਕਿਸ ਚੀਜ਼ ਦੇ ਨੇ। ਬਾਕੀ ਬਹੁਤ ਛੋਟੇ ਛੋਟੇ ਚੀਜ਼ਾਂ ਨਾਲ ਗਲੋਏ ਹੋ ਗਿਆ, ਅਦਰਕ ਹੋ ਗਿਆ। ਡਾਕਟਰ ਸਾਹਿਬ, ਜੇ ਇਦਾਂ ਦੇ ਨੁਸਖੇ ਫਾਰਮੂਲਿਆਂ ਨਾਲ ਦਰਦ ਭੱਜਦੇ ਹੁੰਦੇ, ਮਾਫੀ ਚਾਹੁੰਦਾ ਮੈਂ ਤੁਹਾਨੂੰ ਸਵਾਲ ਕਰਨ ਲੱਗਿਆ, ਤੇ ਫਿਰ ਇੰਨੀਆਂ ਪੇਨ ਕਿਲਰਾਂ ਕਾਹਦੇ ਵਾਸਤੇ ਬਣੀਆਂ ਨੇ ਜੀ?
ਭੱਜਦੇ ਹੀ ਅਸਲ 'ਚ ਇਹਨਾਂ ਚੀਜ਼ਾਂ ਨਾਲ ਨੇ। ਪੇਨ ਕਿਲਰ ਦਾ ਮਤਲਬ ਕੀ ਕਿ ਪੇਨ ਨੂੰ ਕਿਲ ਕਰ ਦੇਣਾ।
ਹਾਂਜੀ,
ਪਰਮਾਨੈਂਟਲੀ ਪੇਨ ਕਿਲ ਨਹੀਂ ਹੋ ਸਕਦੀ, ਪੇਨ ਹੀ ਕਿਲ ਕਰਨੀ ਹੈ ਨਾ, ਅੰਦਰ ਰੋਗ ਤਾਂ ਨਹੀਂ ਜਾਏਗਾ ਨਾ ਉਹਦੇ ਨਾਲ। ਜੇ ਰੋਗ ਨੂੰ ਭਜਾਉਣਾ ਹੈ ਤਾਂ ਤੁਹਾਡਾ ਖਾਣ ਪਾਨ ਚੇਂਜ ਕਰਕੇ ਇਹੋ ਜਿਹੀਆਂ ਚੀਜ਼ਾਂ ਦਾ ਯੂਜ਼ ਕਰਕੇ ਤੁਸੀਂ ਉਹਨੂੰ ਪਰਮਾਨੈਂਟਲੀ ਕਿਲ ਕਰ ਸਕਦੇ ਹੋ। ਉਹ ਸਿਰਫ ਪੇਨ ਹੀ ਕਿਲ ਕਰੇਗਾ।
ਅੱਛਾ, ਮਤਲਬ ਉਹ ਬਿਮਾਰੀ ਜਿਸ ਕਰਕੇ ਪੇਨ ਹੋਇਆ ਉਹਨੂੰ ਨਹੀਂ ਕੁਝ ਕਹਿੰਦਾ, ਉਹ ਪੇਨ ਨੂੰ ਕਿੱਲ ਕਰ ਦੇਗਾ।
ਬਸ ਕੱਲੀ ਪੇਨ ਨੂੰ ਤੁਹਾਡਾ ਦਿਮਾਗ ਦੇ ਨਾਲੋਂ ਜਿੱਥੇ ਪੇਨ ਹੋ ਰਹੀ ਉਹਦਾ ਕਨੈਕਸ਼ਨ 2, 4, 5, 6 ਘੰਟੇ ਲਈ ਤੋੜ ਦੇਗਾ। ਉਸ ਤੋਂ ਬਾਅਦ ਉਹ ਫਿਰ ਕੰਟੀਨਿਊ ਹੋ ਜਾਏਗਾ ਤੇ ਬਸ ਦਰਦਾਂ ਫਿਰ ਚਾਲੂ ਹੈ।
ਅਸਲ 'ਚ ਕੀ ਹੈਗਾ ਵੀ ਅੱਜ ਕੱਲ੍ਹ ਫਰੂਕੀ ਸਾਹਿਬ, ਸਾਡਾ ਜਿਹੜਾ ਖਾਣ ਪਾਣ ਹੈ ਉਹ ਅੱਜ ਦੇ 50 ਸਾਲ ਦੇ ਬਨਿਸਬਤ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ। ਬਹੁਤ ਸਾਰੀਆਂ ਮਲਟੀਨੈਸ਼ਨਲ ਕੰਪਨੀਜ਼ ਆ ਚੁੱਕੀਆਂ ਨੇ ਜਿਹੜੀਆਂ ਕਿ ਸਾਨੂੰ ਬਹੁਤ ਜਿਹੜੀਆਂ ਪੈਕਡ ਫੂਡ ਦੇ ਰਹੀਆਂ ਨੇ।
ਭਰਮਾਊ।
ਹਾਂ, ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਜਿਹੜਾ ਤੁਹਾਨੂੰ ਖਾਣ ਵਾਸਤੇ ਮੰਨ ਲਓ ਜੇ ਤੁਹਾਨੂੰ ਕੋਈ ਪੈਕਟ ਖੋਲ੍ਹਣਾ ਪੈਂਦਾ ਨਾ ਜਾਂ ਡੱਬਾ ਖੋਲ੍ਹਣਾ ਪੈਂਦਾ, ਉਹ ਤੁਹਾਡੇ ਲਈ ਜ਼ਹਿਰ ਹੈ।
ਮੈਂ ਤਾਂ ਇਹ ਚੀਜ਼ ਆਪਣੀ ਜ਼ਿੰਦਗੀ 'ਚ ਅਪਣਾਈ ਹੋਈ ਹੈ ਜੀ ਤੁਹਾਡੇ ਵਾਲੀ।
ਹਾਂ,
ਜਿਹੜੀ ਚੀਜ਼ ਮੈਨੂੰ ਪੈਕੇਟ ਦੇ ਵਿੱਚ ਮਿਲਦੀ ਹੈ, ਜਿਹਦਾ ਸੀਲ ਖੋਲ੍ਹਣੀ ਪੈ ਰਹੀ ਹੈ ਮੈਨੂੰ, ਬਸ ਅਸੀਂ ਖਾਂਦੇ ਹੀ ਨਹੀਂ, ਕੋਸ਼ਿਸ਼ ਕਰਦੇ ਹਾਂ ਵੀ ਉਹ ਨਾ ਖਾਧੀ ਜਾਵੇ।
ਉਹ ਡੈੱਡ ਫੂਡ ਹੁੰਦੇ ਆ, ਅਸੀਂ ਲਾਈਵ ਫੂਡ ਖਾਣੇ ਹੁੰਦੇ ਆ, ਸਾਰੀਆਂ ਚੀਜ਼ਾਂ ਲਾਈਵ ਹੈਗੀਆਂ। ਅਗਰ ਤੁਸੀਂ ਇਸ ਤਰੀਕੇ ਨਾਲ ਚੱਲਦੇ ਹੋ ਤਾਂ ਫਿਰ ਤੁਸੀਂ ਜੋੜਾਂ ਦਰਦਾਂ ਛੱਡੋ, ਜ਼ਿੰਦਗੀ 'ਚ ਕਦੇ ਤੁਹਾਨੂੰ 100 ਸਾਲ ਦੀ ਉਮਰ ਤੱਕ ਵੀ ਤੁਹਾਨੂੰ ਕੋਈ ਪੇਨ ਕਿਲਰ ਛੱਡੋ, ਕੋਈ ਇੰਜੈਕਸ਼ਨ ਛੱਡੋ, ਤੁਹਾਨੂੰ ਇੱਕ ਮੂੰਹ 'ਚ 10-5 mg ਗੋਲੀ ਵੀ ਰੱਖਣੀ ਨਹੀਂ ਪਏਗੀ।
ਪਰ ਡਾਕਟਰ ਸਾਹਿਬ, ਬਹੁਤ ਵਾਰ ਦਰਦ ਤਾਂ ਇੱਦਾਂ ਦਾ ਹੁੰਦਾ ਜਿਵੇਂ ਕਿਸੇ ਨੇ ਭਰਿੰਡ ਨੇ ਡੰਗ ਮਾਰਿਆ ਹੁੰਦਾ ਜਾਂ ਕਦੇ ਬਿੱਛੂ ਡੰਗ ਮਾਰ ਗਿਆ, ਇੰਨਾ ਜ਼ਿਆਦਾ ਭਿਆਨਕ ਦਰਦ ਹੁੰਦਾ, ਫਿਰ ਉਹ ਭਿਆਨਕ ਦਰਦਾਂ ਦੇ ਵਿੱਚ ਵੀ ਇਹ ਤੁਹਾਡਾ ਫਾਰਮੂਲਾ ਕੰਮ ਕਰੂਗਾ?
ਉਹ ਦਰਦ ਹੁੰਦਾ ਕਿਉਂ ਹੈ? ਆਪਾਂ ਕਾਰਨ ਉਸ 'ਤੇ ਜਾਈਏ। ਮੰਨ ਲਓ ਹੁੰਦਾ ਕਿਉਂ, ਸ਼ੁਰੂਆਤ ਕਿਉਂ ਹੁੰਦੀ ਉਹਦੀ? ਸ਼ੁਰੂਆਤ ਹੁੰਦੀ ਹੈ ਸਾਡੇ ਸਟ੍ਰੈਸ ਲੈਵਲ ਹੈ, ਸਾਡਾ ਖਾਣ ਪੀਣ ਹੈ, ਦੋ ਹੀ ਚੀਜ਼ਾਂ ਨੇ ਜਿਹਦੇ ਕਰਕੇ ਕੀ ਹੋਊਗਾ ਕਿ ਤੁਹਾਡਾ ਜਿਹੜਾ ਬਲੱਡ ਦਾ ਪੀਐਚ ਲੈਵਲ ਹੈ ਉਹ ਵਿਗੜਨਾ ਸਟਾਰਟ।
ਉਹ ਕੀ ਹੁੰਦਾ ਜੀ?
ਬਲੱਡ ਦਾ ਪੀਐਚ ਲੈਵਲ, ਜਿਵੇਂ ਹੁਣ ਤੁਸੀਂ ਕਦੇ ਪੈਟਰੋਲ ਪਵਾਇਆ, ਡੀਜ਼ਲ ਪਵਾਇਆ, ਉਹਦੇ 'ਤੇ ਉਹਦੀ ਘਣਤਾ ਲਿਖੀ ਹੁੰਦੀ, ਡੈਂਸਿਟੀ, ਠੀਕ ਹੈ, ਉਹ ਘੱਟ ਹੋਏਗੀ।
ਹਾਂਜੀ ਹਾਂਜੀ ਹਾਂਜੀ
ਫੈਟ ਤੁਸੀਂ ਸੁਣੀ ਹੈ ਦੁੱਧ ਦੇ ਵਿੱਚ ਕਿੰਨੀ ਫੈਟ ਹੋਣੀ ਚਾਹੀਦੀ, ਉਹ ਫੈਟ ਗੜਬੜ ਹੈ ਤਾਂ ਦੁੱਧ ਬੇਕਾਰ ਹੈ।
ਹਾਂਜੀ ਹਾਂਜੀ ਠੀਕ ਹੈ।
ਉਹੀ ਚੀਜ਼ਾਂ ਨੇ, ਸਾਡਾ ਬਲੱਡ ਦਾ ਪੀਐਚ ਲੈਵਲ ਵੀ ਹੁੰਦਾ, ਪਾਣੀ ਦਾ ਪੀਐਚ ਲੈਵਲ ਵੀ ਹੁੰਦਾ, ਉਹ ਹੁੰਦਾ 7.4 ਆਪਟੀਮਲ, ਇਹ ਨਾ ਹੋਣਾ ਚਾਹੀਦਾ। ਜੇ ਹੁਣ ਇਹਦੇ 'ਚ ਫਰੂਕੀ ਸਾਹਿਬ ਉਹ 5 ਪੁਆਇੰਟ 'ਤੇ ਆ ਗਿਆ ਨਾ, ਬੰਦਾ ਜਿੰਦਾ ਨਹੀਂ ਰਹਿ ਸਕਦਾ। 2 ਜਾਂ 3% ਉੱਤੇ ਥੱਲੇ ਹੁੰਦਾ ਤਾਂ ਬੰਦੇ ਨੂੰ ਇੰਨੀਆਂ ਤਕਲੀਫਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜਿਹਦੇ 'ਚ ਕੀ ਹੁੰਦਾ ਕਿ ਜਦੋਂ ਤੁਹਾਡਾ ਪੀਐਚ ਲੈਵਲ ਵਿਗੜਦਾ, ਸਟ੍ਰੈਸ ਕਰਕੇ ਲਾ ਲਓ, ਗਲਤ ਖਾਣ ਪਾਣ ਕਰਕੇ ਲਾ ਲਓ, ਉਹ ਉਦੋਂ ਕੀ ਹੁੰਦਾ ਕਿ ਸਾਡੀ ਬੋਡੀ ਐਸਿਡਿਕ ਜ਼ਿਆਦਾ ਹੋਣ ਲੱਗ ਜਾਂਦੀ ਹੈ।
ਮਤਲਬ ਤੇਜ਼ਾਬ।
ਹਾਂ, ਤੇਜ਼ਾਬੀ ਮਾਦਾ ਸਾਡੀ ਬੋਡੀ ਦੇ ਅੰਦਰ ਵਧਣਾ ਸਟਾਰਟ ਹੋ ਜਾਂਦਾ। ਜਦੋਂ ਸਾਡੀ ਬੋਡੀ 'ਚ ਤੇਜ਼ਾਬੀ ਮਾਦਾ ਵਧੇਗਾ, ਜੋ ਤੁਸੀਂ ਖਾਣ ਪਾਣ ਕਰ ਰਹੇ ਹੋ, ਵਧੀਆ ਵੀ ਖਾ ਰਹੇ ਹੋ ਮੰਨ ਲਓ, ਤਾਂ ਉਹ ਉਹਨੂੰ ਵੀ ਵਿਗਾੜ ਦੇਗਾ। ਤੇ ਜਿਹਦਾ ਸਾਡੇ ਬੋਡੀ ਦੇ ਅੰਦਰ ਵਿਗਾੜ ਇਹ ਹੋਊਗਾ ਕਿ ਸਾਡੇ ਅੰਦਰ ਫ੍ਰੀ ਫਲੂਇਡਸ ਬਣਨੇ ਸਟਾਰਟ ਹੋ ਜਾਣਗੇ, ਆਮ ਵਾਤ ਬਣਨੀ ਸਟਾਰਟ ਹੋ ਜਾਏਗੀ, ਡਾਈਜੈਸ਼ਨ ਸਾਡਾ ਵਿਗੜ ਜਾਏਗਾ। ਉਹਦੇ ਵਿਗੜਨ ਕਰਕੇ ਕੀ ਹੋਊਗਾ ਕਿ ਸਾਡਾ ਖੂਨ ਐਸਿਡਿਕ ਹੋ ਗਿਆ। ਜਦੋਂ ਉਹ ਐਸਿਡਿਕ ਹੋ ਗਿਆ ਤਾਂ ਉਹ ਬਾਡੀ ਕੀ ਕਹੇਗੀ ਉਹਨੂੰ ਕਿ ਇਹਨੂੰ ਕਸ਼ਾਰੀਆ ਕਰ ਹੁਣ, ਯਾਨੀ ਕਿ ਇਹਨੂੰ ਐਲਕਲਾਈਨ ਕਰ। ਤੁਸੀਂ ਸੁਣਿਆ ਹੋਣਾ ਐਲਕਲਾਈਨ, ਐਲਕਲਾਈਨ ਕਰ। ਤੇ ਜਦੋਂ ਬਾਡੀ ਐਲਕਲਾਈਨ ਕਰਨ ਵਾਸਤੇ ਜਾਏਗੀ, ਉਹ ਕਿੱਥੇ ਜਾਏਗੀ? ਜਾਂ ਤਾਂ ਉਹ ਬਲੱਡ ਦੇ ਕੋਲੋਂ ਮੰਗੇਗੀ ਕਿ ਮੈਨੂੰ ਐਲਕਲਾਈਨ ਦੇ, ਜਾਂ ਉਹ ਸਭ ਤੋਂ ਵੱਡਾ ਖਜ਼ਾਨਾ ਹੁੰਦਾ ਬੋਨ ਦੇ ਕੋਲ, ਸਾਡੀਆਂ ਹੱਡੀਆਂ ਕੋਲ। 99% ਜਿਹੜਾ ਕੈਲਸ਼ੀਅਮ ਹੈ, ਕਸ਼ਾਰੀਏ ਚੀਜ਼ਾਂ ਨੇ, ਉਹ ਸਾਡੀ ਹੱਡੀਆਂ ਤੇ ਦੰਦਾਂ 'ਚ ਰਹਿੰਦੀਆਂ।
ਠੀਕ ਹੈ।
ਉਹ ਉਹਦੇ ਤੋਂ ਮੰਗੇਗੀ। ਜਦੋਂ ਉਹਦੇ ਵਿੱਚੋਂ ਉਹ ਚੀਜ਼ ਦੀ ਘਾਟ ਹੋ ਜਾਏਗੀ ਤਾਂ ਜਿਹੜੀ ਬੋਨ ਹੈਗੀ ਉਹ ਵੀਕ ਹੋਣੀ ਸਟਾਰਟ ਹੋ ਜਾਏਗੀ। ਜਦੋਂ ਬੋਨ ਵੀਕ ਹੋਣੀ ਸਟਾਰਟ ਹੋਈ, ਹੱਡੀ ਵੀਕ ਹੋਣੀ ਸਟਾਰਟ ਹੋਈ, ਉਸ ਤੋਂ ਬਾਅਦ ਸਭ ਤੋਂ ਜਿਹੜੀ ਪਹਿਲੀ ਚੀਜ਼ ਆਏਗੀ ਉਹ ਆਏਗੀ ਆਸਟੀਓਪੀਨੀਆ, ਯਾਨੀ ਸ਼ੁਰੂਆਤ ਹੋ ਜਾਏਗੀ ਉਹਦੀ।
ਆਸਟੋਪੀਨੀਆ।
ਆਸਟੀਓਪੀਨੀਆ ਇਹ ਸ਼ੁਰੂਆਤੀ ਜਿਹੜੀ ਚੀਜ਼ ਹੁੰਦੀ ਹੈ ਤੁਹਾਡੇ ਜੋੜਾਂ ਦਰਦਾਂ ਵੱਲ ਵਧਣ ਦੀ।
ਉਹ ਤੁਸੀਂ ਤਾਂ ਚਲੋ ਪਛਾਣ ਲਿਆ, ਤੁਸੀਂ ਤਾਂ ਕਹਿ ਵੀ ਦਿੱਤਾ ਆਸਟੋਪੀਨੀਆ। ਇੱਕ ਆਮ ਬੰਦਾ ਜਿਹੜਾ ਸਾਡੀ ਵੀਡੀਓ ਦੇਖ ਰਿਹਾ ਹੈ, ਉਹਨੂੰ ਕਿਵੇਂ ਪਤਾ ਲੱਗੇ ਵੀ ਮੈਂ ਆਸਟੋਪੀਨੀਆ ਦਾ ਹੁਣ ਸ਼ਿਕਾਰ ਹੋਣ ਜਾ ਰਿਹਾ?
ਜਾ ਰਿਹਾ। ਉਹਦੇ 'ਚ ਕੀ ਹੋਊਗਾ, ਉਹਦੇ ਜਿਹੜੀਆਂ ਜਦੋਂ ਪੌੜੀਆਂ ਚੜ੍ਹ ਰਿਹਾ ਤਾਂ ਟੰਗਾਂ ਜਵਾਬ ਦੇਣਗੀਆਂ, ਲੱਤਾਂ ਉਹਦੀਆਂ ਥੋੜ੍ਹੀ ਥੋੜ੍ਹੀ ਐਂ ਲੱਗਣਗੀਆਂ ਵੀ ਯਾਰ ਮੈਂ ਹੌਲੀ ਚੜ੍ਹ ਲਾਂ, ਤੇਜ਼ ਹਾਂ ਭੱਜ ਕੇ ਨਹੀਂ ਚੜ੍ਹ ਸਕੇਗਾ ਉਹ, ਪਹਿਲਾ ਲੱਛਣ ਹੈ। ਨੰਬਰ 2 ਦੇ ਉੱਤੇ ਬਿੱਛੂ ਵਰਗਾ ਡੰਗ ਵੱਜਣਾ ਸਟਾਰਟ ਹੋਏਗਾ, ਜਾਂ ਥੋੜ੍ਹਾ ਜਿਹਾ ਮੋਢਾ ਗੋਡਾ ਐ ਨੂੰ ਰੱਖਿਆ ਗਿਆ, ਟੇਢਾ ਰੱਖਿਆ ਗਿਆ ਤੇ ਤਾਂ ਐਂ ਵਲ ਜਿਹਾ ਪਏਗਾ ਤੇ ਉਹ ਬੰਦੇ ਨੂੰ ਲੱਗੇਗਾ ਵੀ ਮੇਰੇ ਯਾਰ ਦਰਦ ਹੋਣ ਲੱਗੀ ਹੈ। ਉਹ ਲੱਛਣ ਸ਼ੁਰੂਆਤੀ ਹੁੰਦੇ ਆ। ਜਾਂ ਉਸ ਤੋਂ ਬਾਅਦ ਕੀ ਹੁੰਦਾ, ਉਹਨੂੰ ਸਟ੍ਰੈਸ ਬਣਨ ਲੱਗ ਗਿਆ ਵਿਟਾਮਿਨ ਡੀ ਘਟਣ ਕਰਕੇ, ਤਾਂ ਸਮਝੋ ਵੀ ਇਹ ਤੁਹਾਡੀਆਂ ਜੋੜਾਂ ਦੇ ਵਿੱਚ ਵੀ ਦਰਦਾਂ ਸ਼ੁਰੂ ਕਰੇਗਾ। ਇਹ ਲੱਛਣ ਹੈਗੇ ਨੇ ਬਹੁਤ ਸਾਰੇ, ਤੁਸੀਂ ਉਹਦੇ ਤੋਂ ਪਛਾਣ ਸਕਦੇ ਹੋ। ਫਿਰ ਉਹ ਕੀ ਕਰੂਗਾ, ਜੇ ਮੰਨ ਲਓ ਉਹਨੇ ਨਹੀਂ ਇਹਨੂੰ ਧਿਆਨ ਦਿੱਤਾ ਇਹਦੇ ਤੇ, ਆਸਟੋਪੀਨੀਆ ਤੋਂ ਵੱਧ ਵੱਧ ਕੇ ਫਿਰ ਇਹ ਗੱਲ ਜਿਹੜੀ ਆਸਟੀਓਪੋਰੋਸਿਸ ਤੱਕ ਚਲੀ ਜਾਏਗੀ, ਉਦੋਂ ਹੱਡੀਆਂ ਦਾ ਖੁਰਨਾ ਸਟਾਰਟ ਹੋ ਜਾਏਗਾ। ਵੈਸੇ ਬੇਸਿਕਲੀ ਦੋ ਟਾਈਪ ਦਾ ਹੀ ਹੁੰਦਾ, ਇੱਕ ਆਸਟੀਓਆਰਥਰਾਈਟਿਸ ਹੈ, ਇੱਕ ਆਸਟੀਓਪੋਰਾਈਸਿਸ ਹੈ। ਆਰਥਰਾਈਟਿਸ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਗਲਤ ਜਿਹੜਾ ਖਾਣ ਪਾਣ ਕੀਤਾ ਆ, ਉਹਦਾ ਜਿਹੜਾ ਫ੍ਰੀ ਫਲੂਇਡਸ ਨੇ, ਗਲਤ ਚੀਜ਼ਾਂ ਨੇ ਜਿਹੜੀਆਂ, ਉਹ ਤੁਹਾਡੀ ਬਾਡੀ ਦੇ ਅੰਦਰ ਜੰਮਣੀਆਂ ਸਟਾਰਟ ਹੋ ਗਈਆਂ, ਜਿਹਦੇ ਨਾਲ ਕਿ ਤੁਹਾਡਾ ਕੋਲੇਸਟ੍ਰੋਲ ਵਧਣਾ ਸਟਾਰਟ ਹੋ ਜਾਏਗਾ, ਹਾਰਟ ਪ੍ਰੋਬਲਮ ਤੱਕ ਇਵਨ ਕਿ ਡਿਵੈਲਪ ਹੋਣ ਲੱਗ ਜਾਏਗੀ, ਸ਼ੂਗਰ ਬੀਪੀ ਦੇ ਸ਼ਿਕਾਰ ਤੁਸੀਂ ਹੋ ਜਾਓਗੇ। ਇਹ ਇਕੱਲਾ ਗੋਡਿਆਂ ਦੀ ਦਰਦ ਹੀ ਨਹੀਂ ਹੈ।
ਗਲਤ ਚੀਜ਼ਾਂ ਕਿਹੜੀਆਂ ਨੇ, ਸਾਨੂੰ ਥੋੜ੍ਹਾ ਜਿਹਾ ਦੱਸ ਵੀ ਦਿਓ। ਗਲਤ ਚੀਜ਼ਾਂ ਤੁਹਾਡੀ ਤੁਸੀਂ ਕਿਹੜੀ ਕੈਟਾਗਰੀ ਬਣਾਈ ਹੋਈ ਹੈ ਜਿਹੜੇ ਮਰੀਜ਼ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਕਹਿੰਦੇ ਵੀ ਆਹ ਚੀਜ਼ਾਂ ਗਲਤ ਨੇ?
ਗਲਤ ਚੀਜ਼ਾਂ ਦੇ ਅੰਦਰ ਕੀ ਹੁੰਦਾ ਹੈ, ਤੁਸੀਂ ਖਾਣ ਪਾਣ ਤੋਂ ਲੈ ਲਓ। ਹੁਣ ਮੰਨ ਲਓ ਤੁਸੀਂ ਦਹੀਂ ਖਾਧੀ ਹੈ, ਥੋੜ੍ਹੀ ਦੇਰ ਨੂੰ ਤੁਸੀਂ ਦੁੱਧ ਵਾਲੀ ਆਈਟਮ ਲੈ ਲਈ, ਇਹ ਚੀਜ਼ਾਂ ਗਲਤ ਨਹੀਂ ਹੈਗੀਆਂ ਨਾ?
ਅਸੀਂ ਤਾਂ ਦਹੀਂ 'ਚ ਦੁੱਧ, ਅਸੀਂ ਤਾਂ ਜਦੋਂ ਲੱਸੀ ਬਣਾਉਂਦੇ ਉਹਦੇ 'ਚ ਦੁੱਧ ਪਾ ਲੈਂਦੇ ਵੀ ਚਲੋ ਥੋੜ੍ਹਾ ਜਿਹਾ ਸਵਾਦ ਵੱਧ ਆਵੇ।
ਗਲਤ ਕਰ ਰਹੇ ਹੋ। ਇਹੀ ਗਲਤੀਆਂ ਨੇ। ਪਰੌਂਠੇ ਖਾ ਲਏ ਨੇ ਅਸੀਂ, ਠੀਕ ਹੈ, ਨਾਲ ਦਹੀਂ ਲੈ ਲਈ, ਨਾਲ ਅਸੀਂ ਚਾਹ ਪੀ ਲਈ ਹੈ, ਸਭ ਤੋਂ ਗਲਤ ਕੰਮ ਕੰਬੀਨੇਸ਼ਨ।
ਡਾਕਟਰ ਸਾਹਿਬ ਬਸ ਕਰੋ, ਤੁਸੀਂ ਕਿਉਂ ਡਰਾ ਰਹੇ ਹੋ? ਅਸੀਂ ਪਰੌਂਠੇ ਖਾਂਦੇ ਹਾਂ ਦਹੀਂ ਨਾਲ ਤੇ ਉਸ ਤੋਂ ਬਾਅਦ ਜਦੋਂ ਤੱਕ ਅਸੀਂ ਚਾਹ ਨਾ ਪੀਏ ਜਦੋਂ ਤੱਕ ਤਾਂ ਸਵਾਦ ਹੀ ਨਹੀਂ ਆਉਂਦਾ ਜੀ।
ਨਹੀਂ, ਫਿਰ ਇਹੀ ਗੱਲ ਹੈ ਨਾ, ਤਾਂ ਹੀ ਤਾਂ ਮੋਟਾਪਾ ਵੱਧ ਰਿਹਾ ਨਾ। ਤੁਸੀਂ ਹਰ ਰੋਜ਼ ਹੀ, ਕਹਿਣ ਦਾ ਮਤਲਬ ਹੈ ਵੀ ਥੋੜ੍ਹਾ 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 ਬੋਡੀ ਨੂੰ ਵਿਗਾੜਨਾ ਸ਼ੁਰੂ ਕਰ ਰੱਖਿਆ ਹੋਇਆ, ਰੋਜ਼ ਹੀ ਵਿਗਾੜ ਰਹੇ ਹੋ ਇਹਨੂੰ, ਰੋਜ਼ ਹੀ ਵਿਗਾੜ ਰਹੇ ਹੋ, ਆਖਰ ਕਿੰਨੇ ਦਿਨ ਉਹ ਟਿਕੇਗੀ? ਠੀਕ ਹੈ, ਹੁਣ ਇੱਕ ਕਿਸੇ ਵੀ ਚੀਜ਼ ਦਾ ਆਪ ਲਾ ਲਓ, ਇੱਕ ਕਿਸੇ ਵੀ ਗੱਡੀ ਦਾ ਲਾ ਲਓ, ਇੱਕ ਨਟ ਢਿੱਲਾ ਮਾੜਾ ਜਿਹਾ ਹੁੰਦਾ, ਜੇ ਤੁਸੀਂ ਉਸੇ ਵੇਲੇ ਕੱਸ ਦਿੰਦੇ ਹੋ ਤਾਂ ਗੱਡੀ ਠੀਕ ਹੈ, ਉਹ ਨਹੀਂ ਤਾਂ ਉਹ ਹੋਲ ਖੁੱਲ੍ਹ ਖੁੱਲ੍ਹ ਕੇ ਖੁੱਲ੍ਹ ਖੁੱਲ੍ਹ ਕੇ ਉਹ ਮੋਰਾ ਹੀ ਐਡਾ ਖੁੱਲ੍ਹਾ ਹੋ ਜਾਂਦਾ। ਸੇਮ ਉਸੇ ਤਰ੍ਹਾਂ ਹੀ ਹੈ, ਅਗਰ ਤੁਸੀਂ ਬਾਡੀ ਨੂੰ ਨਹੀਂ ਬਚਾ ਰਹੇ, ਮੰਨ ਲਓ ਇਹ ਚੀਜ਼ਾਂ ਤੁਸੀਂ ਨਹੀਂ ਸਹੀ ਕਰ ਰਹੇ, ਤਾਂ ਫਿਰ ਹੌਲੀ ਹੌਲੀ ਤੁਹਾਡੀ ਬਾਡੀ ਨੇ ਜਵਾਬ ਦੇਣਾ ਹੀ ਦੇਣਾ, ਇਹਦੇ 'ਚ ਕੋਈ ਸ਼ੱਕ ਨਹੀਂ ਫਰੂਕੀ ਸਾਹਿਬ।
ਡਾਕਟਰ ਸਾਹਿਬ
ਫਿਰ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਆਸਟੀਓਪੋਰੋਸਿਸ ਤੱਕ ਆ ਗਏ, ਉਸ ਤੋਂ ਬਾਅਦ ਫਿਰ ਤੁਹਾਡਾ ਜਾਂ ਤਾਂ ਵਾਕਰ ਨਾਲ ਚੱਲੋਗੇ, ਜੋੜ ਟੇਢੇ ਹੋਣਗੇ, ਗਠੀਆ ਦੀ ਤੁਹਾਨੂੰ ਰੂਮੇਟਾਇਡ ਆਰਥਰਾਈਟਿਸ ਹੈ, ਗਠੀਆ ਹੈਗਾ, ਜਾਂ ਯੂਰਿਕ ਐਸਿਡ ਵਧਣ ਲੱਗ ਜਾਏਗਾ, ਜਿਹਦੇ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਕਲੀਅਰ ਕੱਟ ਉਹ ਜਿਹੜਾ ਆਪਾਂ ਗੋਡਿਆਂ ਦੇ ਜਿਹੜੇ ਨੇ ਉਹ ਜੋੜ ਉਹ ਲਾਲ ਲਾਲ ਦਿਖਣ ਲੱਗ ਜਾਂਦੇ। ਰਾਤ ਨੂੰ ਸਹੀ ਸਲਾਮਤ ਸੁੱਤੇ ਹੋ ਤੁਸੀਂ, ਸਵੇਰੇ ਉੱਠਦੇ ਹੀ ਜਿਹੜਾ ਪੈਰ ਦਾ ਅੰਗੂਠਾ ਸਭ ਤੋਂ ਵੱਧ ਇਫੈਕਟਡ ਹੁੰਦਾ, ਉਹ ਇੱਕੋਦਮ ਟੇਢਾ ਹੋਇਆ ਪਿਆ, ਲਾਲ ਲਾਲ ਹੋਇਆ ਪਿਆ। ਤੁਸੀਂ ਕਹਿੰਦੇ ਰਾਤ ਤਾਂ ਮੈਂ ਚੰਗਾ ਭਲਾ ਸੁੱਤਾ, ਆਹ ਕੀ ਹੋ ਗਿਆ?
ਹਾਂਜੀ ਹਾਂ,
ਉਹਦੇ ਪਿੱਛੇ ਕਾਰਨ ਇਹੀ ਹੈ ਕਿ ਉਹ ਸਾਰਾ ਯੂਰਿਕ ਐਸਿਡ ਤੁਹਾਡਾ ਇੱਕ ਬੰਨੇ ਚਲਾ ਗਿਆ, ਉੱਥੋਂ ਤੁਹਾਡੇ ਇਹ ਜਿਹੜੇ ਗੋਡੇ ਨੇ, ਮੋਢੇ ਨੇ, ਇਹ ਦੁਖਣੇ ਸਟਾਰਟ ਹੋ ਗਏ।
ਠੀਕ ਹੈ।
ਛੋਟੀਆਂ ਛੋਟੇ ਜੋੜ ਵੀ ਸਾਡੇ ਇਸੇ ਤਰ੍ਹਾਂ ਹੀ ਦੁਖਣੇ ਸਟਾਰਟ ਹੁੰਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜੀ ਬਚਾਅ ਕਰ ਸਕਦੇ ਹਾਂ, ਬਚਾਅ ਦੇ ਵਿੱਚ ਕੀ ਹੈ ਕਿ ਤੁਸੀਂ ਖਾਣਾ ਜਿਹੜਾ ਨਾ 2 ਜਾਂ 3 ਟਾਈਮ ਜਿਹੜਾ ਖਾਣਾ ਹੈ ਉਹ ਵਧੀਆ ਤਰੀਕੇ ਦਾ ਤੁਸੀਂ ਆਪਣਾ ਵਿਰੁੱਧ ਆਹਾਰ ਨਾ ਹੋਵੇ। ਜਿਵੇਂ ਹੁਣ ਤੁਸੀਂ ਖੀਰਾ ਲੈ ਰਹੇ ਹੋ, ਨਾਲ ਮੂਲੀ ਲੈ ਰਹੇ ਹੋ, ਨਾਲ ਟਮਾਟਰ, ਨਾਲ ਪਿਆਜ਼ ਦੀ ਸਲਾਦ ਲੈ ਰਹੇ ਹੋ, ਇਹ ਚੀਜ਼ਾਂ ਕਿਸੇ ਥਾਂ ਤੇ ਜਾ ਕੇ ਰੋਂਗ ਕੰਬੀਨੇਸ਼ਨ।
ਡਾਕਟਰ ਸਾਹਿਬ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ।
ਨਹੀਂ, ਤੁਸੀਂ ਮੇਰੀ ਗੱਲ ਮੈਨੂੰ
ਜਿਹੜੀ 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 ਨਹੀਂ ਨਹੀਂ, ਦੇਖੋ, ਜਿਹੜੀ ਤੁਸੀਂ ਸਲਾਦ ਦੀ ਗੱਲ ਕੀਤੀ ਹੈ, ਸਲਾਦ ਦੇ ਵਿੱਚ ਅਸੀਂ ਟਮਾਟਰ ਵੀ ਹੈ ਸਾਡੇ ਕੋਲ, ਖੀਰਾ ਵੀ ਹੈ ਸਾਡੇ ਕੋਲ, ਪਿਆਜ਼ ਵੀ ਹੈ ਸਾਡੇ ਕੋਲ, ਮੂਲੀ ਵੀ ਹੈ, ਹੋਰ ਅਸੀਂ ਕੀ ਖਾਈਏ? ਤੁਸੀਂ ਕਹਿ ਰਹੇ ਵੀ ਜਿਹੜਾ ਮੂਲੀ ਦੇ ਨਾਲ ਪਿਆਜ਼ ਨਹੀਂ ਖਾਣਾ, ਟਮਾਟਰ ਨਹੀਂ ਉਹਦੇ ਨਾਲ ਖਾਣਾ, ਫਿਰ ਹੋਰ ਕੀ ਹੋਵੇ ਜੀ?
ਇਹਨਾਂ ਚੀਜ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਮਿਨਰਲਸ, ਪ੍ਰੋਟੀਨ, ਕੈਲਸ਼ੀਅਮ ਟਾਈਪ ਦੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਤੁਸੀਂ ਮੰਨ ਲਓ ਉਹੀ ਗੱਲ ਨਾ, ਫਿਰ ਤੁਸੀਂ ਦਹੀਂ ਲੈ ਰਿਹਾ, ਦਹੀਂ ਦੇ ਨਾਲ ਤੁਸੀਂ ਮੂਲੀ ਲੈ ਲਈ ਮੰਨ ਲਓ, ਉਹ ਕਿੱਥੋਂ ਦੋਨਾਂ ਦੇ ਅੰਦਰ ਇੱਕ ਦੂਜੇ ਦੇ ਵਿਰੁੱਧ ਭੁਗਤਣ ਦੇ ਜਿਹੜੇ ਨੇ ਗੁਣ ਹੁੰਦੇ ਆ।
ਹਾਂਜੀ।
ਹੁਣ ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰੋਗੇ ਤਾਂ ਫਿਰ ਨੁਕਸਾਨ ਕਿਹਦਾ ਹੋਏਗਾ? ਅਲਟੀਮੇਟਲੀ ਬਾਡੀ ਦਾ ਹੀ ਹੋਊਗਾ ਨਾ। ਤੁਸੀਂ ਜਿਹੜਾ ਇੱਕ ਨਿਯਮ ਬਣਾ ਲਓ, ਜਿਹੜਾ ਖਾਣਾ ਤੁਸੀਂ ਅੱਜ ਖਾਧਾ, ਜੇ ਘੰਟੇ ਬਾਅਦ ਤੁਹਾਨੂੰ ਉਸ ਖਾਣੇ ਦੇ ਨਾਲ ਇੱਕ ਤੇਜ਼ਾਬੀ ਸਰੀਰ ਦੇ ਵਿੱਚ ਮਾਦਾ ਮਹਿਸੂਸ ਹੋਣ ਲੱਗ ਜੇ ਨਾ, ਥੋੜ੍ਹਾ ਜਿਹਾ ਜਲਨ ਮਹਿਸੂਸ ਹੋ ਜੇ, ਤਾਂ ਤੁਸੀਂ ਵਿਚਾਰ ਕਰੋ ਕਿ ਮੈਂ ਕੀ ਕੀ ਚੀਜ਼ਾਂ ਕੰਬੀਨੇਸ਼ਨ ਨਾਲ ਖਾਧੀਆਂ ਸੀ, ਤਾਂ ਉਹ ਉਹਨਾਂ ਨੂੰ ਅਵਾਇਡ ਕਰਨਾ ਸਟਾਰਟ ਕਰੋ। ਸਭ ਤੋਂ ਵਧੀਆ ਬਚਣ ਦਾ ਤਰੀਕਾ ਹੈ।
ਫਿਰ ਚਾਹ ਦੇ ਨਾਲ ਪਰੌਂਠੇ, ਦਹੀਂ ਨਾਲ ਪਰੌਂਠੇ, ਜਦੋਂ ਅਸੀਂ ਪਰੌਂਠੇ ਨਾਲ ਦਹੀਂ, ਉਸ ਤੋਂ ਬਾਅਦ ਚਾਹ ਪੀਤੀ, ਫਿਰ ਤੇਜ਼ਾਬ ਤਾਂ ਸਾਡੇ ਤਾਂ ਬਣਦਾ ਇਸ ਤਾਂ ਜੀ। ਫਿਰ ਉਹ ਗੋਲੀ ਚੱਲਦੀ ਹੈ ਸਾਡੇ ਕੋਲ, ਕੈਪਸੂਲ ਚੱਲਦਾ, ਉਹ ਦਾਣੇਦਾਰ ਜਿਹਾ, ਅਸੀਂ ਅੰਦਰ ਲੈ ਲੈਂਦੇ ਹਾਂ, ਠੀਕ ਹੈ ਜੀ।
ਫਰੂਖੀ ਸਾਹਿਬ, ਇਸ ਚੀਜ਼ ਨੂੰ ਹੀ ਤਾਂ ਇੱਥੇ ਤਾਂ ਰੁਕਣ ਦੀ ਲੋੜ ਹੁੰਦੀ ਹੈ।
ਓਕੇ,
ਅਗਰ ਤੁਸੀਂ ਕੁਝ ਰੋਂਗ ਖਾ ਲਿਆ, ਤੁਹਾਨੂੰ ਪਤਾ, ਤੁਸੀਂ ਐਨਾਲਾਈਜ਼ ਕਰੋ ਜੀ ਮੈਂ ਕੀ ਖਾਧਾ ਸੀਗਾ, ਉਹਨੂੰ ਅਗਰ ਤੁਸੀਂ ਨਹੀਂ ਸੈੱਟ ਕਰਦੇ ਤਾਂ ਦੇਖੋ ਰੋਗ ਆਉਣਾ ਹੀ ਆਉਣਾ, ਇਹਨੂੰ ਕੋਈ ਰੋਕ ਨਹੀਂ ਸਕਦਾ। ਤੇ ਜੋੜ ਦਰਦ ਨੇ ਜਿਹੜੇ, ਜੋੜਾਂ ਦਰਦਾਂ ਦਾ ਮਤਲਬ ਹੈ ਕਿ ਤੁਸੀਂ ਆਪਣੀ ਲਾਈਫ ਨੂੰ ਖਰਾਬ ਕਰਨਾ, ਸਿੱਧਾ ਸਿੱਧਾ।
ਠੀਕ ਹੈ। ਸਲਾਦ ਵਾਲਾ ਮਾਮਲਾ ਵਿੱਚ ਰਹਿ ਗਿਆ ਜੀ, ਸਲਾਦ ਦੱਸ ਦਿਓ ਵੀ ਸਾਨੂੰ ਇੱਕ ਟਾਈਮ ਤੇ ਕਿਹੜਾ ਖਾਈਏ ਅਸੀਂ। ਤੁਸੀਂ ਕਹਿ ਰਹੇ ਹੋ ਵੀ ਮੂਲੀ ਨਾਲ ਪਿਆਜ਼ ਦਾ ਕੋਈ ਕੰਬੀਨੇਸ਼ਨ ਹੈ ਨਹੀਂ, ਖੀਰੇ ਨਾਲ ਪਿਆਜ਼ ਦਾ ਕੋਈ ਕੰਬੀਨੇਸ਼ਨ ਹੈ ਨਹੀਂ, ਉਹ ਸਾਨੂੰ ਸਮਝਾਓ ਇੱਕ ਮਿੰਟ ਦੇ ਵਿੱਚ।
ਤੁਸੀਂ ਸਿੰਗਲ ਸੈਲਡ ਕੋਈ ਵੀ ਲੈ ਲਓ ਜੀ, 2 ਟਾਈਮ 3 ਟਾਈਮ ਖਾਣਾ ਖਾਣਾ, ਤੁਸੀਂ ਅਲੱਗ-ਅਲੱਗ ਸਲਾਦਾਂ ਲੈ ਲਓ। ਤੇ ਸ਼ਾਮ ਨੂੰ ਕੋਸ਼ਿਸ਼ ਕਰੋ ਕਿ ਮੂਲੀ ਵਰਗੀ, ਖੀਰੇ ਵਰਗੀ ਕੋਈ ਚੀਜ਼ ਨਾ ਹੋਵੇ, ਸ਼ਾਮ ਨੂੰ ਪਿਆਜ਼ ਵਰਗੀ ਚੀਜ਼ ਤੁਸੀਂ ਲੈ ਸਕਦੇ ਹੋ ਸਲਾਦ ਦੇ ਅੰਦਰ।
ਓਕੇ,
ਸ਼ਾਮ ਨੂੰ 4 ਵਜੇ ਤੋਂ ਬਾਅਦ ਫਰੂਟ ਵੀ ਨਹੀਂ ਖਾਣਾ ਚਾਹੀਦਾ। ਇਸ ਤਰ੍ਹਾਂ ਦਾ ਧਿਆਨ ਤੁਸੀਂ ਅਗਰ ਰੱਖੋਗੇ ਤਾਂ ਇਹਨਾਂ ਚੀਜ਼ਾਂ ਤੋਂ ਬਚ ਜਾਓਗੇ। ਹੁਣ ਮੇਨ ਗੱਲ ਆਉਂਦੀ ਹੈ ਜੀ, ਆਪਾਂ ਜਦੋਂ ਜੋੜਾਂ ਦਰਦਾਂ ਦੇ ਉੱਤੇ ਗੱਲ ਕਰਦੇ ਹਾਂ ਤਾਂ ਉਹਦੇ 'ਚ ਜਿਹੜੀ ਪੇਨ ਹੈਗੀ ਹੈ ਉਹ ਬਹੁਤ ਸਵੀਅਰ ਹੁੰਦੀ ਹੈ। ਜਦੋਂ ਹੱਡੀ ਖੁਰਨ ਲੱਗ ਜਾਂਦੀ ਹੈ ਤਾਂ ਆਦਮੀ ਤੋਂ ਨਾ ਤਾਂ ਉੱਠ ਹੁੰਦਾ ਨਾ ਕੁਛ, ਫਿਰ ਤੁਸੀਂ ਡਿਪੈਂਡ ਹੋ ਜਾਓਗੇ। ਕੋਈ ਤੁਹਾਨੂੰ ਚੱਕ ਕੇ ਟੋਇਲਟ ਕਰਾ ਰਿਹਾ ਜੀ, ਕੋਈ ਤੁਹਾਨੂੰ ਚੱਕ ਕੇ ਬਾਥਰੂਮ ਕਰਾ ਰਿਹਾ, ਫਿਰ ਕਦੇ ਤੁਸੀਂ ਵਾਕਰ ਨਾਲ ਚੱਲ ਰਹੇ ਹੋ, ਤੁਸੀਂ ਇੱਕ ਪਾਣੀ ਦਾ ਗਲਾਸ ਵੀ ਲੈਣਾ ਤਾਂ ਕਿਸੇ 'ਤੇ ਡਿਪੈਂਡ ਹੋ ਜਾਂਦੇ ਹੋ। ਇਹ ਚੀਜ਼ਾਂ ਤੋਂ ਬਚਾਇਆ ਜਾ ਸਕਦਾ ਹੈ। ਅੱਜ ਕੀ ਹੈਗਾ ਕਿ ਸਾਡੀ ਜਿਹੜੀ ਯੰਗ ਪੀੜ੍ਹੀ ਹੈ ਘੱਟੋ ਘੱਟ ਆਪਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰੀਏ। ਅਸੀਂ ਤਾਂ ਭੁਗਤ ਲਿਆ, ਹੁਣ ਸਾਡੀ ਯੰਗ ਪੀੜ੍ਹੀ ਵੀ ਅੱਜ ਜਿਹੜਾ ਪੈਕਟ ਬੰਦ ਫੂਡ ਖਾ ਰਹੀ ਹੈ, ਉਹ ਸਾਰੀ ਦੀ ਸਾਰੀ ਸਮਝੋ ਇਸ ਬੰਨੇ ਚੱਲ ਰਹੀ ਹੈ। ਜਦੋਂ ਤੁਹਾਡੇ ਬਲੱਡ ਦਾ ਪੀਐਚ ਲੈਵਲ ਵਿਗੜਦਾ, ਐਸਿਡਿਕ ਹੁੰਦਾ, ਕਸ਼ਾਰੀਆ ਕਰਨ ਵਾਸਤੇ ਉਹ ਤੁਹਾਡਾ ਕੈਲਸ਼ੀਅਮ ਕਾਰਬੋਨੇਟ ਤੇ ਕੈਲਸ਼ੀਅਮ ਫਾਸਫੇਟ, ਇਹ ਦੋ ਚੀਜ਼ਾਂ ਨੂੰ ਚਾਹੀਦੀਆਂ ਹੁੰਦੀਆਂ ਨੇ। ਉਹ ਕਿੱਥੋਂ ਆਉਣਗੀਆਂ? ਉਹ ਸਿੱਧੀਆਂ ਬਲੱਡ ਚੋਂ ਨਿਕਲਣਗੀਆਂ, ਤਾਂ ਬਲੱਡ ਦੀ ਕੁਆਲਿਟੀ ਘਟ ਗਈ।
ਬਲੱਡ ਖਰਾਬ ਹੋ ਗਿਆ ਜੀ।
ਤੇ ਜੇ ਤੁਹਾਡੀਆਂ ਹੱਡੀਆਂ ਚੋਂ ਨਿਕਲਣਗੀਆਂ ਤਾਂ ਹੱਡੀਆਂ ਕਮਜ਼ੋਰ ਹੋ ਗਈਆਂ। ਹੁਣ ਇਹਨਾਂ ਚੀਜ਼ਾਂ ਨੂੰ ਤੁਸੀਂ ਸਹੀ ਕਸ਼ਾਰੀਆ ਰੂਪ ਦੇ ਵਿੱਚ ਕਿਵੇਂ ਲੈ ਸਕਦੇ ਹੋ? ਤੁਸੀਂ ਖੀਰਾ ਅਗਰ ਲੈਣਾ ਹੈ, ਸਵੇਰੇ ਉੱਠਦਿਆਂ ਖੀਰਾ ਖਾ ਸਕਦੇ ਹੋ, 11-12 ਵਜੇ ਤੱਕ ਖੀਰਾ ਲੈ ਸਕਦੇ ਹੋ। ਉਸ ਤੋਂ ਬਾਅਦ ਸਵੇਰੇ ਖੀਰਾ ਹੀਰਾ ਤੇ ਦੁਪਹਿਰ ਨੂੰ ਖੀਰਾ ਖੀਰਾ, ਠੀਕ ਹੈ, ਇਹ ਚੀਜ਼ ਮੰਨੀ ਜਾਂਦੀ ਹੈ।
ਠੀਕ ਹੈ।
ਮਤਲਬ ਚੰਗੀਆਂ ਚੀਜ਼ਾਂ ਦਾ ਸਮਾਵੇਸ਼ ਆਪਣੀ ਡਾਈਟ ਦੇ ਅੰਦਰ ਕਰੋ, ਟਾਈਮ ਟੂ ਟਾਈਮ ਖਾਣਾ ਖਾਓ, ਨਾ ਵੱਧ ਨਾ ਘੱਟ, ਇੱਕ ਬੈਲੈਂਸ ਡਾਈਟ ਲਓ, ਬਜ਼ਾਰੀ ਖਾਣਿਆਂ ਤੋਂ ਤੁਸੀਂ ਬਚੋ ਤਾਂ ਇਹਨਾਂ ਰੋਗਾਂ ਤੋਂ ਤੁਸੀਂ ਬਚ ਸਕਦੇ ਹੋ। ਨਹੀਂ ਤਾਂ ਇਹ ਤੁਹਾਡੀ ਜ਼ਿੰਦਗੀ ਖਰਾਬ ਕਰਕੇ ਹਟੇਗਾ, ਫਿਰ ਤੁਸੀਂ ਡਿਪੈਂਡ ਹੋ ਜਾਓਗੇ। ਕਦੇ ਮਤਲਬ ਉਹ ਲਾ ਲਓ ਤੁਸੀਂ ਕਿਸੇ ਦੇ ਡਿਪੈਂਡ ਹੋਏ ਪਏ ਹੋ, ਕਦੀ ਟੋਇਲਟ ਕੋਈ ਕਰਵਾ ਰਿਹਾ ਤੁਹਾਨੂੰ, ਕੋਈ ਬਾਥਰੂਮ ਲੈ ਕੇ ਜਾ ਰਿਹਾ, ਠੀਕ ਹੈ। ਛੋਟੀਆਂ ਛੋਟੀਆਂ ਰਿਸ਼ਤੇਦਾਰੀ ਤੁਹਾਡੇ ਨਾਲ ਟੁੱਟ ਜਾਂਦੀ ਹੈ, ਕੋਈ ਕੀ ਬੋਲਦਾ, ਕੋਈ ਕੀ ਬੋਲਦਾ, ਆ ਕੇ ਪੁੱਛਦੇ ਆ ਬਾਪੂ ਜੀ ਠੀਕ ਹੋ? ਹੁਣ 40 45 45 ਸਾਲ ਦੀ
ਬਹੁਤ ਵਾਰ ਤਾਂ, ਮਾਫ ਕਰਨਾ ਜੀ, ਬਹੁਤ ਵਾਰ ਤਾਂ ਕਹਿੰਦੇ ਨੇ ਵੀ ਇਹਨੇ ਸਾਰੀ ਜ਼ਿੰਦਗੀ ਜਿਹੜਾ ਕੁਝ ਕੀਤਾ ਹੁਣ ਭੁਗਤ ਰਿਹਾ।
ਬਸ ਗੱਲ ਕੀਤਾ ਉਹੀ ਭੁਗਤ ਰਿਹਾ ਹੋ ਗਿਆ, ਖਾਣ ਪੀਣ ਦੇ ਅੰਦਰ ਧਿਆਨ ਨਹੀਂ ਰੱਖਿਆ ਜਾਂ
ਇਦਾਂ ਦੀ ਉਹ ਹੁੰਦਾ ਖਾਣ ਪੀਣ ਵਾਲਾ ਮਾਮਲਾ, ਉਹ ਲੈ ਜਾਂਦੇ ਨੇ ਦੂਸਰੇ ਪਾਸੇ।
ਉਹ ਬਸ ਗੱਲਾਂ। ਹਾਂ, ਉਹ ਇਹ ਕਹਿੰਦੇ ਨੇ, ਉਹ ਕਰਮਾਂ ਦਾ ਚੱਕਰ ਚ ਲੈ ਜਾਂਦੇ ਨੇ ਵੀ ਠੀਕ ਹੈ ਗੱਲ
ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਇਹੀ ਕਾਰਨ ਹੈ ਕਿ ਸਾਡਾ ਮਾੜਾ ਜਿਹਾ ਪੈਰ ਪੌੜੀ ਤੋਂ ਤਿਲਕਿਆ, ਸਾਡੀ ਜਿੱਥੋਂ ਅਸੀਂ ਕਹਿ ਲਈਏ ਕਿ ਥੋੜਾ ਬਹੁਤ ਟੋਏ 'ਚ ਪਿਆ ਤੇ ਨਾਲ ਦੇ ਨਾਲ ਹੱਡੀ ਕਰੈਕ, ਹੱਡੀ ਟੁੱਟ ਗਈ ਜੀ। ਮੈਂ ਇੱਕ ਇਸ ਤਰ੍ਹਾਂ ਦੇ ਸ਼ਖਸ ਨੂੰ ਜਾਣਦਾ ਜਿਹੜਾ ਕਹਿੰਦਾ ਜੀ ਮੇਰੇ ਪੈਰ ਹੇਠਾਂ ਨਮੋਨੀਆ ਆ ਗਈਆਂ ਸੀ, ਪੈਰ ਮੁੜ ਗਿਆ ਤੇ ਨਾਲ ਹੱਡੀ ਵੀ ਗਈ ਔਰ ਰੋਡ ਪਿਆ ਜੀ ਉਹਦੇ।
ਬਿਲਕੁਲ, ਇਹ ਕਮਾਲ ਇਸੇ ਚੀਜ਼ ਦਾ ਹੀ ਹੈ। ਜਦੋਂ ਤੁਹਾਡੀ ਬਾਡੀ ਦੇ ਅੰਦਰੋਂ ਕੈਲਸ਼ੀਅਮ ਕਾਰਬੋਨੇਟ, ਆਪਾਂ ਵਾਰੀ ਵਾਰੀ ਇੱਕ ਚੀਜ਼ ਰਿਪੀਟ ਕਰੀ ਜਾ ਰਹੇ ਹਾਂ, ਉਹ ਘਟ ਰਹੀ ਹੈ, ਵਿਟਾਮਿਨ ਡੀ ਘਟ ਰਿਹਾ ਤੁਹਾਡਾ, ਤਾਂ ਸਮਝੋ ਜਿਹੜਾ ਵੀ ਤੁਹਾਡਾ ਕੈਲਸ਼ੀਅਮ ਹੈ ਉਹ ਬਾਡੀ ਦੇ ਅੰਦਰ ਅਬਜ਼ੌਰਬ ਨਹੀਂ ਹੋਏਗਾ, ਠੀਕ ਹੈ।
ਠੀਕ ਗੱਲ ਆ, ਮੈਂ ਸਮਝ, ਹਾਂਜੀ ਹਾਂ, ਠੀਕ ਹੈ ਜੀ। ਜੀ
ਅਗਰ ਵਿਟਾਮਿਨ ਡੀ ਡਾਊਨ ਗਿਆ ਤਾਂ ਕੈਲਸ਼ੀਅਮ ਤੁਸੀਂ ਜਿੰਨਾ ਮਰਜ਼ੀ ਖਾਈ ਜਾਓ, ਉਹ 90-95% ਜਿਹੜੀ ਬਾਡੀ ਤੁਹਾਡੀ ਉਹ ਚੱਕ ਕੇ ਬਾਹਰ ਮਾਰੇਗੀ, ਤੁਹਾਨੂੰ ਹਜ਼ਮ ਨਹੀਂ ਹੋਏਗਾ। ਬਾਜ਼ਾਰੋਂ ਜਿਹੜਾ ਤੁਸੀਂ ਕੈਲਸ਼ੀਅਮ ਲੈ ਰਹੇ ਹੋ ਉਹ ਤੁਹਾਡੀ ਬਾਡੀ ਦੇ ਅੰਦਰ 80% ਬਾਹਰ ਕੱਢਦੀ ਹੈ, 20% ਅਬਜ਼ੌਰਬ ਕਰਦੀ ਹੈ ਸਿਰਫ। ਤੇ ਜਿਹੜਾ ਉਹ ਬਾਹਰ ਕੱਢਦੀ ਹੈ ਉਹਦੇ ਵਿੱਚੋਂ ਵੀ 5-10% ਇਹੋ ਜਿਹਾ ਹੁੰਦਾ ਜਿਹੜਾ ਤੁਹਾਡੀ ਹਾਰਟ ਬਲੋਕੇਜ ਬਣਾਏਗਾ ਜੀ, ਤੁਹਾਡੇ ਜੋੜਾਂ ਦੇ ਅੰਦਰ ਫਿਰ ਦੁਬਾਰਾ ਰੁਕੇਗਾ, ਕਿ ਉਹ ਭਾਰਾ ਹੁੰਦਾ, ਉਹ ਰਿੜਦਾ ਹੀ ਨਹੀਂ ਅੱਗੇ ਹੈਗਾ। ਇਸ ਤਰ੍ਹਾਂ ਦੇ ਜਿਹੜੇ ਨੁਕਸਾਨ ਸਹਿਣ ਲਈ ਤਿਆਰ ਰਹੋ ਤੁਸੀਂ। ਅਦਰਵਾਈਜ਼ ਅਸੀਂ ਜਿਹੜੇ ਅੱਜ ਕੱਲ੍ਹ ਜਿਹੜੇ ਫਾਰਮੂਲੇਸ਼ਨ ਰੱਖੀ ਹੈ, ਅਗਰ ਤੁਸੀਂ ਇਹਨੂੰ ਵੀ ਅਪਣਾ ਲੈਂਦੇ ਹੋ ਤਾਂ ਜੋੜਾਂ ਦੇ ਦਰਦ ਨੂੰ ਤੁਸੀਂ ਬਹੁਤ ਜਲਦੀ ਜਿਹੜੀ ਘਰੋਂ ਕੱਢ ਸਕਦੇ ਹੋ, ਬਾਏ ਬਾਏ ਕਰ ਸਕਦੇ ਹੋ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਕਹਿ ਰਹੇ ਹੋ ਜਿਹਦੇ ਨਾਲ ਅਸੀਂ ਦਰਦਾਂ ਨੂੰ ਘਰੋਂ ਬਾਏ ਬਾਏ ਕਰ ਸਕਦੇ ਹਾਂ, ਇਹ ਕ੍ਰਾਂਤੀਕਾਰੀ ਨੁਸਖਾ ਤੁਹਾਨੂੰ ਕਿਵੇਂ ਮਿਲਿਆ?
ਇਹ ਜੀ ਮੇਰੇ ਫਾਦਰ ਸਾਹਿਬ ਡਾਕਟਰ ਪ੍ਰੇਮ ਸਿੰਘ ਜੀ, ਉਹ ਬਹੁਤ ਪੁਰਾਣੇ vaid ਸੀਗੇ। ਐਂ ਤਾਂ ਸਾਡਾ ਤੀਜੀ ਪੀੜ੍ਹੀ ਲਾ ਲਓ ਹੋ ਗਈ, ਚੌਥੀ ਲਾ ਲਓ ਹੋ ਗਈ। ਮੇਰੇ ਪੜਦਾਦਾ ਜੀ ਉਹ ਤਾਂ ਸਿੰਪਲੀ ਡੰਗਰਾਂ ਦੀਆਂ ਹੱਡੀਆਂ ਹੁੱਡੀਆਂ ਬੰਨ੍ਹਦੇ ਸੀਗੇ, ਮਾੜਾ ਮੋਟਾ ਛਪਾਕੀ ਵਗੈਰਾ ਕਰ ਲਈ ਮਾਰਦੇ ਉਹਨਾਂ ਨੇ, ਇਸ ਤਰ੍ਹਾਂ ਕਰਕੇ ਕਰਦੇ ਸੀਗੇ। ਅਤੇ ਦਾਦਾ ਜੀ ਸੀਗੇ, ਉਹ ਬੁੱਕਸ ਪੜ੍ਹਨ ਦਾ ਸ਼ੌਂਕ ਸੀ ਉਹਨਾਂ ਨੂੰ, ਪੜ੍ਹ ਕੇ ਉਹਨਾਂ ਨੇ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਕੀਤਾ, ਜੜੀ ਬੂਟੀਆਂ 'ਚ ਆ ਗਏ।
ਪ੍ਰੈਕਟਿਸ ਕੀਤੀ।
ਅਤੇ ਫਾਦਰ ਸਾਹਿਬ ਤਾਂ ਫਿਰ ਜਦੋਂ ਉੱਥੋਂ ਇਹਨਾਂ ਨੇ ਪ੍ਰੈਕਟਿਸ ਕੀਤੀ ਤਾਂ ਇਹਨਾਂ ਨੇ ਤਾਂ ਬਕਾਇਦਾ ਫਿਰ ਇਹਨਾਂ ਨੇ RMP ਦਾ ਇਹਨਾਂ ਨੂੰ ਲਾਇਸੈਂਸ ਮਿਲਿਆ ਸੀਗਾ, 1966 ਸ਼ੂਟ ਦੀ ਗੱਲ ਹੈਗੀ ਆ, ਉਹ ਲਾਇਸੈਂਸ ਮਿਲਿਆ।
ਅੱਛਾ,
ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੀਤਾ ਅਤੇ ਮੈਨੂੰ ਜਿਹੜਾ ਸ਼ੌਂਕ ਉੱਥੋਂ ਹੀ ਲੱਗਿਆ। ਇਹ ਫਾਰਮੂਲੇਸ਼ਨ ਉਹਨਾਂ ਦੀ ਬੁੱਕਸ ਦੇ ਅੰਦਰੋਂ ਵਿੱਚੋਂ ਲਈ ਗਈ ਹੋਈ ਹੈ, ਕਲੀਅਰ ਕੱਟ।
ਤੇ ਫਿਰ ਤੇ ਕਿਵੇਂ ਕੰਮ ਕਿਵੇਂ ਕਰੇਗੀ ਜੀ, ਸਾਨੂੰ ਇਹ ਦੱਸੋ
ਇਹ ਕੰਮ ਇਹਦੇ ਵਿੱਚ ਤੁਸੀਂ ਚੀਜ਼ਾਂ ਦੇਖ ਰਹੇ ਹੋ ਜੀ, ਆਪਾਂ ਪੰਜ ਚੀਜ਼ਾਂ ਦਾ ਸੁਮੇਲ ਇਹ।
ਜੀ। ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਇਹ ਨੁਸਖਾ ਫਾਰਮੂਲਾ ਸਾਂਝਾ ਕਰੀਏ, ਸਾਨੂੰ ਬਹੁਤ ਵਾਰ ਇਹ ਹੁੰਦਾ ਹੈ ਕਿ ਜੀ ਸਾਡੇ ਕੋਲ ਨੁਸਖੇ ਦਾ ਟਾਈਮ ਨਹੀਂ ਹੈ ਜੀ ਬਣਾਉਣ ਦਾ, ਜਿਹੜਾ ਡਾਕਟਰ ਸਾਹਿਬ ਤੁਸੀਂ ਦੱਸਤਾ ਜਾਂ ਜਿਹੜਾ ਨੁਸਖਾ ਤੁਸੀਂ ਦੱਸਿਆ ਸੀ ਜੀ, ਅਸੀਂ ਬੜਾ ਅਜ਼ਮਾਇਆ ਜੀ, ਇਸ ਤਾਂ ਪਹਿਲੀ ਮੇਥੀ ਦਾਣਾ ਅਜਵਾਇਣ ਖਾ ਖਾ ਕੇ ਜੀ ਸਾਨੇ ਗਰਮੀ ਕਰਾ ਲਈ ਤੇ ਸਾਨੂੰ ਕੋਈ ਫਰਕ ਨਹੀਂ ਪਿਆ। ਫਿਰ ਉਹਨਾਂ ਜਿਹੜਾ ਇਸ ਤਰ੍ਹਾਂ ਦੇ ਮਰੀਜ਼ ਤੁਹਾਡੇ ਕੋਲ ਆਉਂਦੇ ਨੇ, ਉਹਨਾਂ ਦਾ ਹੱਲ ਫਿਰ ਤੁਸੀਂ ਕਿਵੇਂ ਕਰਦੇ ਹੋ?
ਉਹਨਾਂ ਦਾ ਹੱਲ ਫਿਰ ਅਸੀਂ ਇਹ ਚੀਜ਼ਾਂ ਉਹਦੇ 'ਚ ਵਰਤਦੇ ਹਾਂ, ਪਰ ਅਸੀਂ ਐਕਸਟ੍ਰੈਕਟ ਕੱਢ ਕੇ ਵਰਤਦੇ ਹਾਂ।
ਓਕੇ,
ਐਕਸਟ੍ਰੈਕਟ ਕੱਢਣ ਤੋਂ ਬਾਅਦ ਇਹਦੇ ਵਿੱਚ ਹੋਰ ਬਹੁਤ ਸਾਰੀਆਂ ਜੜੀ ਬੂਟੀਆਂ, ਰਸ, ਰਸਾਇਣ, ਭਸਮਾਂ ਜਿਹੜੀਆਂ ਨੇ ਮਿਲਾ ਕੇ ਇਹ ਇੱਕ ਜੋੜ ਐਕਸ ਇਹਦਾ ਨਾਮ ਅਸੀਂ ਰੱਖਿਆ। ਇਹ ਫਾਰਮੂਲੇਸ਼ਨ ਤਿਆਰ ਕੀਤੀ ਹੋਈ ਹੈ, ਜਿਹਦੇ ਨਾਲ ਇਹ ਜੋੜ ਐਕਸ ਤਰ੍ਹਾਂ ਦੇ ਜਿਹੜੇ ਕੈਪਸੂਲ ਹੈਗੇ ਆ ਅਤੇ ਇਹ ਜੋੜ ਐਕਸ ਦੀ ਹੀ ਟੈਬਲੇਟ ਹੈਗੀ ਹੈ।
ਠੀਕ ਹੈ, ਠੀਕ ਹੈ।
ਠੀਕ ਹੈ, ਅਤੇ ਜਿਨ੍ਹਾਂ ਲੋਕਾਂ ਕੰਬੀਨੇਸ਼ਨ ਬਣਾਇਆ ਇਹਨਾਂ ਚੀਜ਼ਾਂ ਦਾ, ਜਿਹੜੀ ਇੱਕ ਦੂਸਰੇ ਦੇ ਵਿਰੁੱਧ ਹੈਗੀ ਹੈ, ਉਹਨੂੰ ਕੈਪਸੂਲ 'ਚ ਬੰਦ ਕਰਤਾ, ਕਿਸੇ ਨੂੰ ਟੈਬਲੇਟ ਬਣਾਤੀ।
ਇਹ ਕੰਬੀਨੇਸ਼ਨ ਬਣਾਇਆ ਹੋਇਆ
ਹੁਣ ਇੱਕ ਅਸੀਂ ਬਹੁਤ ਸਪੈਸ਼ਲ ਖਾਸ ਚੀਜ਼ ਬਣਾਈ, ਵਾਤ ਹਰ ਟੈਬਲੇਟ।
ਵਾਤ ਠੀਕ ਹੈ,
ਵਾਤ ਹਰ, ਜਿਹੜਾ ਵੀ ਵਾਈ ਤੋਂ ਕਰਕੇ ਦਰਦ ਹੁੰਦੇ ਨੇ, ਉਹ ਅਗਰ ਇਸ ਕੰਬੀਨੇਸ਼ਨ ਦੇ ਨਾਲ ਇਹਨੂੰ ਮਿਲਾ ਦਈਏ ਤਾਂ ਇਹ ਸੋਨੇ ਤੇ ਸੁਹਾਗਾ ਹੋ ਜਾਂਦਾ ਜੀ। ਠੀਕ ਹੈ, ਫਿਰ ਇਹ ਆਪਾਂ ਆਇਲ ਦੀ ਵੀ ਗੱਲ ਕਰਾਂਗੇ, ਪਰ ਇੱਥੇ ਅਸੀਂ ਦੱਸ ਲਈਏ ਕਿ ਅਸੀਂ ਇਹ ਜੋੜ ਐਕਸ ਆਇਲ, ਜਿਹੜਾ ਜੁਆਇੰਟ ਐਕਸ ਆਇਲ ਸੀਗਾ, ਉਹਦਾ ਨਾਮ, ਹਾਂ, ਇਹਦਾ ਅਸੀਂ ਜੁਆਇੰਟ ਐਕਸ ਆਇਲ ਸੀਗਾ, ਇਹਨੂੰ ਵੀ ਅਸੀਂ ਜੋੜ ਐਕਸ ਆਇਲ ਦਾ ਨਾਮ ਦੇ ਦਿੱਤਾ ਗਿਆ ਕਿ ਜੁਆਇੰਟ ਐਕਸ ਸਾਨੂੰ ਮਿਲਿਆ ਨਹੀਂ ਨਾਮ, ਅਸੀਂ ਚੇਂਜ ਕਰਤਾ ਗਿਆ, ਗੌਰਮੈਂਟ ਦੇ ਥਰੂ ਕਰਾਉਣਾ ਪੈਂਦਾ ਅਪਰੂਵਡ, ਬਟ ਉਹ ਜੁਆਇੰਟ ਐਕਸ ਕਿਸੇ ਹੋਰ ਨੇ ਲਿਆ ਹੋਇਆ ਸੀਗਾ।
ਇਹਦੀ ਤਾਂ ਬੜੀ ਚਰਚਾ ਹੈ ਜੀ ਇਹਦੀ ਤਾਂ। ਠੀਕ ਹੈ, ਠੀਕ ਹੈ ਜੀ,
ਫਿਰ ਇਹ ਮੈਨੂੰ ਮਜਬੂਰਨ ਜੋੜ ਐਕਸ ਦਾ ਨਾਮ ਕਰਨਾ ਪਿਆ।
ਜੋੜ ਹੈ,
ਹੁਣ ਇਹ ਬਿਲਕੁਲ ਰੈਗੂਲਰ ਚੱਲ ਰਿਹਾ। ਇਹ ਫਿਰ ਅਸੀਂ ਜੜੀ ਬੂਟੀਆਂ ਦਾ ਸਿਰਪ ਬਣਾਇਆ, ਐਕਸਟ੍ਰੈਕਟ ਹੀ ਕੱਢ ਕੇ, ਬਹੁਤ ਸਾਰੀਆਂ ਇਹਦੇ 'ਚ ਜੜੀ ਬੂਟੀਆਂ ਬਹੁਤ ਵਧੀਆ ਵਧੀਆ, ਇਹ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ ਵੀ ਵਿੱਚ ਹੈ।
ਠੀਕ ਹੈ, ਐਕਸਟ੍ਰੈਕਟ ਕੱਢ ਕੇ, ਠੀਕ ਹੈ,
ਤਾਂ ਦੇਵਦਾਰੂ ਵਰਗੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਉੱਚੇ ਪਹਾੜਾਂ ਤੋਂ ਮਿਲਦੀਆਂ, ਉਹ ਜੜੀ ਬੂਟੀਆਂ ਖੈਰ ਪੰਸਾਰੀਆਂ ਕੋਲੋਂ ਆਰਾਮ ਨਾਲ ਮਿਲਦੀਆਂ ਨੇ, ਉਹੋ ਜਿਹੀਆਂ ਚੀਜ਼ਾਂ ਦੇ ਨਾਲ ਇਹਦਾ ਕੰਬੀਨੇਸ਼ਨ ਕਰਕੇ ਇਹ ਬਣਾਇਆ ਗਿਆ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਜਿਨ੍ਹਾਂ ਕੋਲ ਟਾਈਮ ਨਹੀਂ ਹੈ ਨੁਸਖਾ, ਕਿੰਨੇ ਟਾਈਮ 'ਚ ਮਤਲਬ ਜਿਹੜੇ ਦਰਦ ਹੈਗੇ ਨੇ, ਜਿਹੜੇ ਤੁਹਾਡੇ ਨੁਸਖੇ ਖਾਸ ਕਰਕੇ ਬਣਾਏ ਹੋਏ ਨੇ ਜੋੜਾਂ ਵਾਸਤੇ ਜਾਂ ਵਾਤ ਵਾਸਤੇ, ਕਿੰਨੇ ਦਿਨਾਂ 'ਚ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੰਦੇ ਨੇ?
ਤਾਂ ਇਹ ਫਾਰਮੂਲੇਸ਼ਨ ਦੇ ਅੰਦਰ ਸਾਨੂੰ ਚਾਰ ਖੁਰਾਕਾਂ 'ਚ ਮਤਲਬ ਕਿੰਨੇ ਦਿਨ ਬਣੇ?
ਮਤਲਬ 4 1.5 ਦਿਨ ਬਣੇ ਜੀ।
ਸਵੇਰੇ ਸ਼ਾਮ ਨੂੰ ਲੈਣਾ, ਚਾਰ ਖੁਰਾਕਾਂ 'ਚ ਕਿੰਨੇ ਦਿਨ ਗਏ?
2 ਦਿਨ।
2 ਦਿਨ 'ਚ ਦਰਦਾਂ ਜਿਹੜੀ ਨੇ ਟਾਟਾ ਬਾਏ ਬਾਏ ਵਾਲਾ ਕੰਮ ਹੋਣ ਲੱਗ ਜਾਂਦਾ, ਘਟ ਜਾਂਦੀ ਹੈ। ਭਾਰਾਪਨ ਜਿਹੜਾ ਉਹ ਘਟ ਜਾਂਦਾ ਹੈ ਬਿਲਕੁਲ। ਜਿਹੜਾ ਬਹੁਤ ਜ਼ਿਆਦਾ ਜੋੜ ਸਟਿਫ ਹੋਏ ਹੋਏ ਨੇ, ਉਹ ਭਾਰਾਪਨ ਉਹਨਾਂ 'ਚ 2 ਜਾਂ 3 ਦਿਨ ਤੋਂ ਬਾਅਦ ਜਿਹੜਾ ਰਹਿ ਜਾਂਦਾ, ਉਹ ਹਫਤੇ ਦੇ ਵਿੱਚ ਵਿੱਚ ਉਹ ਵੀ ਗਾਇਬ ਹੋ ਜਾਂਦਾ ਤੇ ਜੁਆਇੰਟ ਇੱਕਦਮ ਮੁਲਾਇਮ ਜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਨਾਲ ਇਹਦੇ ਗਰੀਸ।
ਗਰੀਸ ਬਣੋ ਜੀ, ਗਰੀਸ। ਅੱਜ ਕੱਲ ਗਰੀਸ ਦਾ ਬੜਾ ਰੌਲਾ ਪਿਆ ਰਿਹਾ।
ਗਰੀਸ ਸਾਡੇ ਕੋਲ ਦੋ ਚੀਜ਼ਾਂ ਪਈਆਂ।
ਠੀਕ ਹੈ।
ਇਹ ਜੋੜਾਂ ਦਾ ਮੁਗਲੈਲ ਹੈ ਤੇ ਇਹ ਜੋੜਾਂ ਦੀ ਗਰੀਸ ਹੈ। ਦੋਨੋਂ ਹੀ ਚੀਜ਼ਾਂ ਨੇ ਸਾਡੇ ਕੋਲ।
ਫਿਰ ਇਹ ਜਿਹੜਾ ਤੇਲ ਕਿਹਨੂੰ ਦਿੰਦੇ ਹੋ, ਗਰੀਸ ਕਿਹਨੂੰ ਦਿੰਦੇ ਹੋ?
ਉਹ ਵੇਖਣਾ ਹੁੰਦਾ ਕਿ ਇਸ ਪੇਸ਼ੈਂਟ ਨੂੰ ਕੀ ਚੀਜ਼ ਕਨਵੀਨੀਅੰਟ ਰਹੇਗੀ।
ਠੀਕ ਹੈ।
ਠੀਕ ਹੈ, ਆਸਟੀਓ ਆਰਥਰਾਈਟਿਸ ਹੈ ਜਾਂ ਆਸਟੀਓਪੋਰਾਈਸਿਸ ਹੈ, ਇਹਨੂੰ ਗਠੀਆ ਹੈ, ਉਹਦੇ ਵਾਸਤੇ ਜਿਹੜਾ ਤੇਲ ਸਭ ਤੋਂ ਜ਼ਿਆਦਾ ਮੁਫੀਦ ਰਹੇਗਾ ਤੇ ਜਿਹੜੀ ਆਸਟੀਓ ਆਰਥਰਾਈਟਿਸ ਹੈ ਉਹਦੇ ਉੱਤੇ ਇਹ ਵੀ ਜ਼ਿਆਦਾ ਕੰਮ ਕਰੇਗੀ। ਕਈ ਵਾਰੀ ਦੋਨਾਂ ਦਾ ਕੰਬੀਨੇਸ਼ਨ ਵੀ ਦੇਈਦਾ ਵੀ ਤੁਸੀਂ ਇੱਕ ਟਾਈਮ ਇਹਨੂੰ ਲਾਉਣਾ ਹੈ, ਇੱਕ ਟਾਈਮ ਇਹਨੂੰ ਲਾਉਣਾ ਹੈ। ਇਹਨਾਂ ਦੋ ਫਾਰਮੂਲੇ ਨੇ ਅੱਜ, ਇੱਕ ਫਾਰਮੂਲਾ ਤੁਸੀਂ ਸਵੇਰੇ ਆਹ ਖਾਣਾ, ਸ਼ਾਮ ਨੂੰ ਉਹ ਖਾਣਾ। ਪੂਰਾ ਅਗਰ ਕੰਬੀਨੇਸ਼ਨ ਕਰਕੇ ਇਸ ਫਾਰਮੂਲੇਸ਼ਨ ਨੂੰ ਇਸ ਤਰੀਕੇ ਲੈ ਲਿਆ ਜਾਂਦਾ ਤਾਂ ਜੋੜਾਂ ਦੇ ਦਰਦ ਸਰੀਰ ਦੇ ਵਿੱਚ ਨਹੀਂ ਟਿਕਣਗੇ ਤੁਹਾਡੇ।
ਮੈਨੂੰ ਲੱਗਦਾ ਡਾਕਟਰ ਸਾਹਿਬ, ਇੱਕ ਸਵਾਲ ਹੈ ਜਿਹੜਾ ਉਹ ਸਾਡੀ ਗੱਲਬਾਤ ਦਾ ਹਿੱਸਾ ਜੇਕਰ ਨਾ ਬਣੇ ਨਾ ਜੀ, ਮੈਨੂੰ ਲੱਗਦਾ ਵੀ ਗੱਲਬਾਤ ਅਧੂਰੀ ਰਹੇਗੀ। ਅੱਜ ਕੱਲ੍ਹ ਗੋਡੇ ਬਦਲਾਉਣ ਦਾ ਬੜਾ ਦੌਰ ਚੱਲ ਰਿਹਾ ਹੈ। ਮਤਲਬ ਹਾਲਾਤ ਇਹ ਨੇ ਕਿ ਡਾਕਟਰਾਂ ਕੋਲ ਵੀ ਗੋਡੇ ਬਦਲਾਉਣ ਦਾ ਟਾਈਮ ਨਹੀਂ, ਉਹਨਾਂ ਨੇ ਰੋਬੋਟ ਰੱਖਤੇ ਜੀ, ਰੋਬੋਟਿਕ ਆਪਰੇਸ਼ਨ ਤੁਹਾਡੇ ਹੋ ਰਹੇ ਨੇ। ਔਰ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਮਾਵਾਂ ਨੇ, ਉਹਨਾਂ ਦੇ ਮੈਨੂੰ ਫੋਨ ਆਏ ਕਿ ਪੁੱਤਰ, ਅਸੀਂ ਗੋਡੇ ਬਦਲਵਾ ਲਏ, ਗੋਡੇ ਬਦਲਵਾਉਣ ਤੋਂ ਬਾਅਦ ਸਾਡੇ ਗੋਡੇ ਹੁਣ ਭਾਰ ਝੱਲਦੇ ਨਹੀਂ, ਸਾਡੇ ਕੋਲੋਂ ਖੜੇ ਹੀ ਨਹੀਂ ਹੋਇਆ ਜਾਂਦਾ। ਜਿਹੜੇ ਲੋਕਾਂ ਨੇ ਸੋਚ ਲਿਆ ਕਿ ਸਾਡੇ ਗੋਡੇ ਹੁਣ ਬਦਲਾਉਣੇ ਪੈਣਗੇ, ਜਾਂ ਜਿਹੜੇ ਹਸਪਤਾਲਾਂ ਦੇ ਵਿੱਚ ਬੈਠੇ ਤੁਹਾਡੀ ਵੀਡੀਓ ਦੇਖ ਰਹੇ, ਉਹਨਾਂ ਦਾ ਰਿਸ਼ਤੇਦਾਰ ਇਹ ਵੀਡੀਓ ਦੇਖ ਰਹੇ ਨੇ, ਕਿਸੇ ਦਾ ਦੋਸਤ ਇਹ ਵੀਡੀਓ ਦੇਖ ਰਿਹਾ, ਇਹ ਤੁਹਾਡਾ ਨੁਸਖਾ ਫਾਰਮੂਲਾ ਜਾਂ ਜਿਹੜੇ ਤੁਹਾਡੇ ਜੋੜ ਐਕਸ ਵਾਲੇ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੋਏ ਨੇ, ਸਿੱਧਾ ਸਿੱਧਾ ਜਵਾਬ ਇਹ ਚਾਹੀਦਾ ਕਿ ਆਪਰੇਸ਼ਨ ਤੋਂ ਬਚਾਇਆ ਜਾ ਸਕਦਾ ਹੈ?
ਡੈਫੀਨੇਟਲੀ ਬਚਾਇਆ ਜਾ ਸਕਦਾ ਹੈ ਜੀ, ਇਹਦੇ ਚ 100% ਬਚਾਇਆ ਜਾ ਸਕਦਾ ਹੈ ਬਸ।
100%?
ਹਾਂ, ਜੇ ਸਲਾਹ ਦੇ ਹਿਸਾਬ ਨਾਲ ਉਹ ਚੱਲੇਗਾ, ਆਪਣੀ ਡਾਈਟ ਨੂੰ ਚੇਂਜ ਕਰਨ ਲਈ ਉਹ ਬੰਦਾ ਰੈਡੀ ਹੈ ਜਾਂ ਉਹ ਮਾਤਾ ਰੈਡੀ ਹੈ, ਉਹ ਵੀਰ ਭਰਾ ਰੈਡੀ ਹੈ, ਤਾਂ ਅਸੀਂ ਮੇਰੇ ਖਿਆਲ 100% ਗੋਡੇ ਬਦਲਣ ਤੋਂ ਬਚਾ ਲਾਂਗੇ।
ਕੀ ਬਾਤ ਹੈ।
ਉਹਦੇ ਵਿੱਚ ਹਰ ਚੀਜ਼ ਉਹਨਾਂ ਨੂੰ ਉਸ ਤਰੀਕੇ ਕਰਨੀ ਪਏਗੀ ਜਿਹੜੀ ਨੇਚਰ ਦੇ ਨਾਲ ਮੈਚ ਕਰ ਰਹੀ ਹੈ। ਨੇਚਰ ਤੋਂ ਬਾਹਰ ਜਾ ਕੇ ਅਗਰ ਉਹ ਖਾਣਾ ਪੀਣਾ ਸ਼ੁਰੂ ਕਰਨਗੇ ਤਾਂ ਫਿਰ ਜ਼ਿੰਮੇਵਾਰੀ ਕੋਈ ਵੀ ਨਹੀਂ ਲੈ ਸਕਦਾ ਕਿਸੇ ਦੀ ਵੀ। ਇਹ ਚੀਜ਼ਾਂ ਹੁੰਦੀਆਂ ਨੇ ਜੀ।
ਚਲੋ ਫਿਰ ਇਹ ਸਾਨੂੰ ਗੋਡੇ ਦਾ ਆਪਰੇਸ਼ਨ ਬਚਾਉਣ ਵਾਲਾ ਨੁਸਖਾ ਫਾਰਮੂਲਾ, ਕ੍ਰਾਂਤੀਕਾਰੀ ਨੁਸਖਾ ਫਾਰਮੂਲਾ, ਬੜਾ ਪੁਰਾਣਾ ਅਸੀਂ ਕਹਿ ਲਈਏ ਕਿ ਨੁਸਖਾ ਫਾਰਮੂਲਾ ਹੈ vaid ਜੀ ਦੇ, ਡਾਕਟਰ ਸਾਹਿਬ ਦੇ ਜਿਹੜੇ ਪੜਦਾਦੇ ਸਨ, ਦਾਦੇ ਸਨ, ਦਾਦਕਿਆਂ ਦੇ ਵਿੱਚੋਂ ਅਸੀਂ ਕਹਿ ਲਈਏ ਕਿ ਪੀੜ੍ਹੀ ਦਰ ਪੀੜ੍ਹੀ ਉਹਨਾਂ ਦਾ ਇਹ ਜਿਹੜਾ vaid ਪੁਣੇ ਦਾ ਜਿਹੜਾ ਕੰਮ ਹੈਗਾ ਲਗਾਤਾਰ ਆ ਰਿਹਾ, ਤੇ ਉਹਨਾਂ ਹੀ ਨੁਸਖਿਆਂ ਚੋਂ, ਫਾਰਮੂਲਿਆਂ ਚੋਂ ਇੱਕ ਕ੍ਰਾਂਤੀਕਾਰੀ ਨੁਸਖਾ ਅੱਜ ਤੁਹਾਨੂੰ ਦੇਣ ਲੱਗੇ ਨੇ। ਤੇਲ ਵਾਲਾ ਨੁਸਖਾ ਵੀ ਅਸੀਂ ਡਿਸਕਸ ਕਰਾਂਗੇ ਤੇ ਇਹ ਬੀਜਾਂ ਵਾਲਾ ਨੁਸਖਾ ਵੀ। ਡਾਕਟਰ ਸਾਹਿਬ, ਸਾਨੂੰ ਪਹਿਲਾਂ ਇਹ ਸਮਝਾ ਦਿਓ ਵੀ ਇਹਦਾ ਕਿਵੇਂ ਇਸਤੇਮਾਲ ਕਰਨਾ।
ਹਾਂ, ਇਹਦੇ ਇਸਤੇਮਾਲ ਬਾਰੇ ਮੈਂ ਦੱਸਦਾ। ਇੱਕ ਧਿਆਨ ਹੋਰ ਰੱਖਿਓ ਫਰੂਕੀ ਸਾਹਿਬ, ਆਪਾਂ ਜਾਂਦੇ ਜਾਂਦੇ ਇਹਨਾਂ ਨੂੰ ਕੀ ਖਾਣਾ ਹੈ, ਕੀ ਨਹੀਂ ਖਾਣਾ, ਉਹਦੇ ਤੇ ਵੀ ਗੱਲ ਆਪਾਂ ਲਾਜ਼ਮੀ ਕਰਾਂਗੇ। 2 ਮਿੰਟ ਆਪਣੇ ਫਾਲਤੂ ਲੱਗ ਜਾਣਗੇ।
ਤਾਂ ਇਹਦੇ 'ਚ ਦੇਖੋ, ਸਭ ਤੋਂ ਪਹਿਲੇ ਇੱਕ ਆਪਣੇ ਕੋਲ ਚੀਜ਼ ਪਈ ਹੈ ਮੇਥੀ ਦਾਣਾ।
ਠੀਕ ਹੈ ਜੀ।
ਠੀਕ ਹੈ, ਇਹ ਬਰਾਬਰ ਮਾਤਰਾ 'ਚ ਰੱਖਣੀਆਂ ਸਾਰੀਆਂ ਚੀਜ਼ਾਂ, ਮੈਂ ਪਹਿਲਾਂ ਹੀ ਦੱਸ ਦਿਆਂ।
ਠੀਕ ਹੈ।
ਮੇਥੀ ਦਾਣਾ ਹੈਗੀ, ਉਸ ਤੋਂ ਬਾਅਦ ਆ ਗਈ ਜੀ ਅਜਵਾਇਣ, ਫਿਰ ਆ ਗਈ ਕਲੌਂਜੀ।
ਠੀਕ ਹੈ। ਅੱਛਾ, ਇਹ ਕਲੌਂਜੀ ਹੈ। ਠੀਕ ਹੈ।
ਕਲੌਂਜੀ ਹੈ, ਫਿਰ ਆ ਗਈ ਹਲਦੀ, ਇਹ ਸੁੱਕੀ ਲੈਣੀ ਹੈ ਜੀ ਤੁਸੀਂ। ਇਹ ਆ ਗਈ ਅਦਰਕ, ਯਾਨੀ ਕਿ ਸੁੱਕਾ ਹੋਇਆ ਅਦਰਕ, ਸੁੰਡ ਹੋ ਗਿਆ।
ਠੀਕ ਹੈ। ਸੁੰਡ ਜਿਹਨੂੰ ਕਹਿੰਦੇ, ਸੁੰਡ ਕਹਿੰਦੇ ਨੇ।
ਇਹ ਪੰਜ ਚੀਜ਼ਾਂ ਦਾ ਫਾਰਮੂਲਾ, ਇਹਨੂੰ ਤੁਸੀਂ ਬਰਾਬਰ ਮਾਤਰਾ 'ਚ ਲੈ ਕੇ ਇਹਦਾ ਪਾਊਡਰ ਬਣਾ ਲੈਣਾ ਤੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਤਾਜ਼ੇ ਪਾਣੀ ਨਾਲ ਰੋਟੀ ਖਾਣ ਤੋਂ ਪਹਿਲੇ ਜਾਂ ਰੋਟੀ ਖਾਣ ਤੋਂ ਬਾਅਦ ਇਹਨੂੰ ਲਿਆ ਜਾ ਸਕਦਾ।
ਠੀਕ ਹੈ।
ਤੇ ਨਾਲ ਦੀ ਨਾਲ ਸੈਕਿੰਡ ਫਾਰਮੂਲੇਸ਼ਨ ਦੀ ਗੱਲ ਕਰੀਏ, ਅਗਰ ਆਪਾਂ ਆਇਲ ਦੀ ਗੱਲ ਕਰੀਏ ਤਾਂ ਇਹ ਤਿਲਾਂ ਦਾ ਤੇਲ ਲੈਣਾ।
ਠੀਕ ਹੈ। ਹਾਂਜੀ ਹਾਂਜੀ।
ਮੰਨ ਲਓ 100 ਗ੍ਰਾਮ, 100 ਗ੍ਰਾਮ ਲਿਆ, 20 ਗ੍ਰਾਮ ਅਜਵਾਇਣ, ਇੱਕ ਗੰਢੀ ਲਸਣ ਦੀ, ਇਹਨੂੰ ਤੋੜ ਕੇ ਵਿੱਚੋਂ ਇੰਜ ਕਰਕੇ ਕੱਟ ਕੇ ਪਾਣਾ, ਸਾਬਤ ਨਹੀਂ ਪਾਣਾ, ਇਹਨੂੰ ਇਸ ਤਰ੍ਹਾਂ ਤੋੜ ਦੇਣਾ, ਫਿਰ ਤੇਲ ਦੇ ਵਿੱਚ ਪਾ ਦੇਣਾ।
ਅੱਛਾ, ਤਿਲਾਂ ਦਾ ਤੇਲ ਹੈ ਜੀ ਇਹ। ਠੀਕ ਹੈ। ਠੀਕ ਹੈ।
100 ਗ੍ਰਾਮ ਤੇਲ, 20 ਗ੍ਰਾਮ ਅਜਵਾਇਣ, ਇੱਕ ਗੰਢੀ ਲਸਣ ਦੀ, ਤੇ ਇਹ ਨਹੀਂ, ਇਹਦੇ 'ਚ ਆਪਾਂ ਇਹਨੂੰ ਚੀਜ਼ ਇੱਥੇ ਇਹ ਬਦਲਣੀ ਪਏਗੀ।
ਠੀਕ ਹੈ।
ਉਸ ਤੋਂ ਬਾਅਦ ਸੁੰਡ ਆ ਗਈ।
ਠੀਕ ਹੈ।
ਠੀਕ ਹੈ ਜੀ, ਇਹ ਸੁੰਡ ਇਹਦੇ ਵਿੱਚ ਪਏਗੀ 20 ਗ੍ਰਾਮ ਹੀ।
ਠੀਕ ਹੈ।
ਇਸ ਤੇਲ ਨੂੰ ਚੰਗੀ ਤਰ੍ਹਾਂ ਉਬਾਲਣਾ, ਜਦੋਂ ਬਲੈਕ ਹੋ ਜੇ, ਕਾਲਾ ਕਾਲਾ ਹੋ ਕੇ ਸਭ ਇਹ ਚੀਜ਼ਾਂ ਉੱਪਰ ਤੈਰਨ ਲੱਗ ਜਾਣ, ਸਮਝੋ ਤੁਹਾਡਾ ਤੇਲ ਤਿਆਰ ਹੋ ਗਿਆ। ਉਹਨੂੰ ਉਤਾਰ ਲਓ, ਛਾਣ ਲਓ, ਰੱਖ ਲਓ ਤੇ ਉਹਨੂੰ ਯੂਜ਼ ਕਰੋ।
ਠੀਕ ਹੈ।
ਦੋ ਵੇਲੇ ਯੂਜ਼ ਕਰੋ। ਇਹਨੂੰ ਲਾਉਣ ਦਾ ਤਰੀਕਾ ਹੈ ਵੀ ਕਲੋਕਵਾਈਜ਼, ਐਂਟੀ ਕਲੋਕਵਾਈਜ਼, ਉੱਪਰ ਨੀਚੇ ਸਾਰਾ ਕੁਝ, ਸਾਰੇ ਬੰਨੇ ਇਹਨੂੰ ਘੁਮਾ ਘੁਮਾ ਕੇ ਤੁਸੀਂ ਇਹਨੂੰ ਬਾਡੀ ਦੇ ਅੰਦਰ ਅਬਜ਼ੋਰਬ ਕਰਵਾ ਦੇਣਾ।
ਠੀਕ ਹੈ।
ਉਸ ਤੋਂ ਬਾਅਦ ਇਹਦੇ ਉੱਪਰ ਇੱਕ ਪਤਲਾ ਜਿਹਾ ਕੱਪੜਾ ਬੰਨ੍ਹ ਦੇਣਾ, ਘੰਟਾ 2 ਘੰਟੇ ਰੱਖਣਾ, ਹਵਾ ਵਾਲੀ ਥਾਂ ਤੇ ਨਹੀਂ ਜਾਣਾ। ਤਾਂ ਉਸ ਤੋਂ ਬਾਅਦ ਜੇ ਤੁਸੀਂ ਨਹਾਉਣਾ ਚਾਹੁੰਦੇ ਹੋ ਤਾਂ ਪਾਣੀ ਕੋਸੇ ਨਾਲ ਨਹਾਉਣਾ, ਠੰਡੇ ਨਾਲ ਨਹੀਂ ਨਹਾਉਣਾ।
ਠੀਕ ਹੈ।
ਹੁਣ ਆਪਾਂ ਗੱਲ ਕਰੀਏ ਪਰਹੇਜ਼।
ਠੀਕ ਹੈ। ਪਹਿਲਾਂ ਗਰੀਸ ਦੀ ਗੱਲ ਕਰ ਲਈਏ ਜੀ ਆਪਾਂ। ਗਰੀਸ ਵੀ ਪਈ ਹੈ, ਮੇਰੇ ਨਜ਼ਰ ਬਾਰ-ਬਾਰ ਇਹਨੂੰ ਪੈ ਰਹੀ ਹੈ। ਗਰੀਸ ਕਿਵੇਂ ਬਣਾਈ ਹੈ ਤੁਸੀਂ?
ਇਹ ਗਰੀਸ ਜਿਹੜਾ ਇਹੀ ਚੀਜ਼ਾਂ ਦੇ ਐਕਸਟ੍ਰੈਕਟ ਨੇ।
ਅੱਛਾ,
ਠੀਕ ਹੈ, ਇਹਨਾਂ ਚੀਜ਼ਾਂ ਦੇ ਐਕਸਟ੍ਰੈਕਟ ਕੱਢੇ ਹੋਏ ਨੇ, ਜਿਹਦੇ 'ਚ ਐਂ ਲਾ ਲਓ ਪਿਪਰਾਮੈਂਟ ਹੋ ਗਈ, ਨੀਲਗਿਰੀ ਦਾ ਤੇਲ ਹੋ ਗਿਆ, ਲੌਂਗ ਦਾ ਤੇਲ ਹੋ ਗਿਆ, ਦਾਲਚੀਨੀ ਦਾ ਤੇਲ ਹੋ ਗਿਆ।
ਠੀਕ ਹੈ।
ਉਹਨਾਂ ਚੀਜ਼ਾਂ ਤੋਂ ਬੇਸ ਇਹਦਾ ਲਿਆ ਗਿਆ ਜੀ ਵੈਸਲੀਨ ਤੋਂ।
ਕੀ ਬਾਤ। ਠੀਕ ਹੈ।
ਉਹ ਚੀਜ਼ਾਂ ਪਾ ਕੇ ਇਹਨੂੰ ਬਹੁਤ ਹੀ ਤਰੀਕੇ ਦੇ ਨਾਲ ਇਹਨੂੰ ਗ੍ਰਾਈਂਡ ਕੀਤਾ ਗਿਆ। ਕਮ ਸੇ ਕਮ ਇੱਕ ਹਫਤਾ ਲੱਗਦਾ ਹੈ ਕੋਈ 2-2.5 ਕਿਲੋ ਗਰੀਸ ਬਣਨ ਨੂੰ।
ਠੀਕ ਹੈ।
ਇਹਨੂੰ ਬਹੁਤ ਬਰੀਕ ਕਰਨਾ ਪੈਂਦਾ ਤਾਂ ਕਿ ਇਹ ਬਾਡੀ ਦੇ ਅੰਦਰ ਵੜੇ। ਇਸ ਕਰਕੇ ਇਹਦੀ ਮਿਹਨਤ ਕਾਫੀ ਜ਼ਿਆਦਾ ਹੋ ਜਾਂਦੀ ਹੈ ਤੇ ਇਹ ਮਤਲਬ ਕੰਮ ਵੀ ਉਨਾ ਹੀ ਜ਼ਿਆਦਾ ਕਰਦੀ ਹੈ।
ਠੀਕ ਹੈ। ਕਿੰਨੀ ਛੇਤੀ ਪੇਨ ਕਿਲਰ ਤੋਂ ਕੰਮ ਪਹਿਲਾਂ ਕਰੂਗਾ ਇਹ?
ਪੇਨ ਕਿਲਰ ਤੋਂ ਪਹਿਲੇ ਕੰਮ ਕਰੇਗਾ ਜੀ। ਪੇਨ ਕਿਲਰ ਤਾਂ ਅੰਦਰ ਜਾਏਗਾ, ਸਾਡੇ ਡਾਈਜੈਸਟਿਵ ਸਿਸਟਮ ਦੇ ਅੰਦਰ ਜਾਏਗਾ, ਡਿਜ਼ੋਲਵ ਹੋਏਗਾ, ਫਿਰ ਮਾਈਂਡ ਨੂੰ ਪਹੁੰਚੇਗਾ। ਇਹਨੇ ਬਾਹਰੋਂ ਦੀ ਬਾਹਰ ਜਿੱਥੇ ਲੋਕਲ ਪੇਨ ਹੈ ਤੁਸੀਂ ਉੱਥੇ ਹੀ ਲਾ ਰਹੇ ਹੋ, ਤਾਂ ਇਹ 2 ਮਿੰਟ ਦੀ ਖੇਡ ਹੈ ਸਾਰੀ, ਨਾਲ ਦੀ ਨਾਲ ਪੇਨ ਅੱਧੀ।
ਠੀਕ ਹੈ। 2 ਮਿੰਟਾਂ 'ਚ।
ਹਾਂ, ਤੁਹਾਡੀ ਗੋਲੀ ਲੈਣ ਦੀ ਤੁਹਾਨੂੰ ਲੋੜ ਬਿਲਕੁਲ ਨਹੀਂ ਪਏਗੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ
ਬਾਕੀ ਫਿਰ ਤੇ ਕ੍ਰਾਂਤੀਕਾਰੀ ਨੁਸਖਾ ਹੈ ਜੀ ਇਹਦੇ। ਜੀ ਜੀ ਜੀ।
ਬਿਲਕੁਲ, ਕ੍ਰਾਂਤੀਕਾਰੀ ਚੀਜ਼ਾਂ ਹੀ ਆਪਾਂ ਆਮ ਤੌਰ ਤੇ ਲੋਕਾਂ ਨੂੰ ਦੱਸਦੇ ਹਾਂ।
ਅੱਛਾ ਜੀ ਜੀ
ਸਾਡੇ ਫਾਰਮੂਲੇਸ਼ਨ ਜਿਹੜੀ ਉਹ ਹਮੇਸ਼ਾ ਸਾਨੂੰ ਬਾਅਦ ਚ thank you ਬਹੁਤ ਆਉਂਦੇ ਆ ਕਿ ਡਾਕਟਰ ਸਾਹਿਬ ਕਾਫੀ ਸਾਰਾ ਫਰਕ ਪੈ ਗਿਆ।
ਜੀ ਜੀ।
ਹਾਂਜੀ,
ਅੱਛਾ, ਤੇ ਹੁਣ ਜਾਂਦੇ ਜਾਂਦੇ ਫਿਰ ਪਰਹੇਜ਼ ਕਿਸ ਚੀਜ਼ ਦਾ? ਇਹ ਕ੍ਰਾਂਤੀਕਾਰੀ ਨੁਸਖਾ ਜਿਹਨਾਂ ਨੇ ਅਜ਼ਮਾਉਣਾ ਹੈ ਜਾਂ ਜਿਨ੍ਹਾਂ ਨੇ ਅਜ਼ਮਾ ਕੇ ਦੇਖਿਆ, ਉਹਨਾਂ ਨੂੰ ਕਿਹੜੇ ਪਰਹੇਜ਼ ਤੁਸੀਂ ਦੱਸਦੇ ਹੋ?
ਅਸੀਂ ਉਹਨਾਂ ਨੂੰ ਆਮ ਤੌਰ ਤੇ ਸਭ ਤੋਂ ਪਹਿਲੇ ਅੱਧੀ ਦੁਨੀਆ ਨੂੰ ਪਤਾ ਹੈ ਕਿ ਵਾਈ ਚੀਜ਼ਾਂ ਇਹਦੇ 'ਚ ਨਹੀਂ ਲੈਣੀਆਂ ਹੁੰਦੀਆਂ। ਹੁਣ ਵਾਈ ਚੀਜ਼ਾਂ ਦੇ ਅੰਦਰ ਕੀ ਆ ਗਿਆ ਜੀ? ਦੋ ਫਾੜ ਦਾਲਾਂ, ਫਰਿੱਜ ਦਾ ਸਮਾਨ, ਉਹ ਬਿਲਕੁਲ ਵਾਈ ਹੋ ਜਾਂਦਾ। ਤੁਸੀਂ ਆਟਾ ਫਰਿੱਜ 'ਚ ਰੱਖਤਾ, ਘੰਟੇ ਬਾਅਦ ਕੱਢ ਲਓ, ਵਾਈ ਮਿਲੇਗਾ ਤੁਹਾਨੂੰ, ਠੀਕ ਹੈ। ਚਿੱਟੇ ਛੋਲੇ, ਚਾਵਲ, ਆਲੂ, ਰਾਜਮਾ, ਮਟਰ, ਖੱਟੀ ਦਹੀਂ, ਖੱਟੀ ਲੱਸੀ, ਮੱਕੀ, ਗੋਭੀ, ਇਹ ਸਭ ਚੀਜ਼ਾਂ ਵਾਈ ਨੇ।
ਠੀਕ ਹੈ,
ਆਲੂ ਸਭ ਤੋਂ ਜ਼ਿਆਦਾ ਜਿਹੜਾ ਸਬਜ਼ੀਆਂ 'ਚ ਪੈਂਦਾ।
ਠੀਕ ਹੈ,
ਇਹ ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਫਿਰ ਵੀ ਇਹਨੂੰ ਬੋਇਲ ਕਰ ਲਓ, ਬੋਇਲ ਕਰਨ ਤੋਂ ਬਾਅਦ ਕਿਸੇ ਵੀ ਸਬਜ਼ੀ 'ਚ ਪਾ ਲਓ, ਉਹ ਵੀ ਘੱਟ ਮਾਤਰਾ 'ਚ ਕੰਮ ਦੇ ਜਾਏਗਾ ਤੁਹਾਨੂੰ। ਤੇ ਦੂਸਰੀ ਗੱਲ ਆ ਗਈ ਹੁਣ ਖਾਣਾ ਕੀ ਹੈ। ਖਾਣੇ ਦੇ ਵਿੱਚ ਤੁਸੀਂ ਕੁਝ ਵੀ ਖਾ ਸਕਦੇ ਹੋ। ਸਿੰਪਲੀ ਮੈਂ ਜਿਹੜੀਆਂ ਚੀਜ਼ਾਂ ਕਹਿ ਰਿਹਾ ਉਹਨੂੰ ਇੰਟਰੋਡਿਊਸ ਕਰ ਲਓ ਤੁਸੀਂ। ਉਹਦੇ 'ਚ ਆ ਗਿਆ ਜੀ ਔਂਲਾ, ਐਲੋਵੀਰਾ, ਅਖਰੋਟ ਤੇ ਮੇਥੀ। ਇਹ ਦੋਨੋਂ ਚੀਜ਼ਾਂ ਭੇ ਤੋਂ ਬਿਨਾਂ ਨਹੀਂ ਖਾਣੀਆਂ, ਠੀਕ ਹੈ ਜੀ। ਤੇ ਅਦਰਕ ਆ ਗਈ, ਲਸਣ ਯੂਜ਼ ਕਰ ਲਓ, ਕੱਚੀ ਹਲਦੀ ਜਾਂ ਦੂਸਰੀ ਹਲਦੀ ਦੁੱਧ 'ਚ ਪਾ ਕੇ ਲੈ ਸਕਦੇ ਹੋ। ਸ਼ਹਿਦ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਵਧੀਆ ਸ਼ਹਿਦ ਉਹ ਲੈ ਸਕਦੇ ਹੋ। ਅਜਵੈਣ, ਠੀਕ ਹੈ, ਸਾਬਤ ਜਿਹੜੀ ਮੂੰਗੀ ਦੀ ਦਾਲ ਹੈ, ਇਹ ਸਾਬਤ ਸਭ ਤੋਂ ਵਧੀਆ ਕਾਮਯਾਬ ਚੀਜ਼ ਹੈ। ਪਰਵਲ, ਤੋਰੀ, ਟਿੰਡਾ, ਪੇਠਾ, ਇਹੋ ਜਿਹੀਆਂ ਸਬਜ਼ੀਆਂ ਨੂੰ ਤੁਸੀਂ ਇੰਟਰੋਡਿਊਸ ਕਰ ਲਓ। ਤੁਹਾਡੇ ਗੋਡੇ 15 ਦਿਨਾਂ ਦੇ ਵਿੱਚ, ਭਾਵੇਂ ਤੁਸੀਂ ਆਹ ਫਾਰਮੂਲਾ ਨਾ ਯੂਜ਼ ਕਰੋ, ਰੋਂਗ ਕੰਬੀਨੇਸ਼ਨ ਖਾਣਾ ਬੰਦ ਕਰ ਦਿਓ, ਤਦ ਵੀ ਤੁਹਾਡੇ ਗੋਡੇ ਨੇ ਕਾਫੀ ਹੱਦ ਤੱਕ ਤੁਹਾਡੀ ਪੇਨ ਜਿਹੜੀ 10-15% ਰਿਲੀਜ਼ ਹੋਣੀ ਸ਼ੁਰੂ ਹੋ ਜਾਏਗੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਡਾਕਟਰ ਗੁਰਮੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਘਰ ਦੇ ਵਿੱਚ, ਰਸੋਈ ਦੇ ਵਿੱਚ ਖਾਸ ਕਰਕੇ ਚੀਜ਼ਾਂ ਨੂੰ ਚੁੱਕ ਕੇ ਆਪਣੇ ਗੋਡਿਆਂ ਦਾ, ਆਪਣੇ ਦਰਦਾਂ ਦਾ ਟ੍ਰੀਟਮੈਂਟ, ਇਲਾਜ ਹੈਗਾ ਘਰ ਦੇ ਵਿੱਚ ਹੀ ਕਰ ਸਕਦੇ ਹਾਂ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਸਾਹਿਬ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਤੁਸੀਂ ਦੂਰ ਕਰ ਸਕਦੇ ਹੋ। ਧੰਨਵਾਦ।